ਪਟੇਲ ਨਗਰ ਦੇ ਵਿੱਚ ਬੱਸ ਸਟੈਂਡ ਸੀ, ਉਸ ਦੀ ਐਨਓਸੀ ਸਾਨੂੰ ਆਰਮੀ ਵੱਲੋਂ ਬਕਾਇਦਾ ਮਿਲ ਗਈ ਸੀਗੀ, ਪਰ ਟੈਕਨੀਕਲ ਯੂਨੀਵਰਸਿਟੀ ਨੇ ਉਸ ਦਾ ਸਰਵੇ ਕੀਤਾ ਸੀਗਾ ਤੇ ਉਸ ਸਰਵੇ ਦੇ ਵਿੱਚ ਜਿਹੜਾ ਪੁਲ ਹੈ ਉਹ ਮੁੱਖ ਅੜਿੱਕਾ ਬਣਿਆ ਹੋਇਆ। ਔਰ
Kidzee best pre school open ਹੋ ਗਿਆ ਹੈ ਆਪਣੇ ਸ਼ਹਿਰ Talwandi Sabo 'ਚ। ਆਪਣੇ ਬੱਚਿਆਂ ਨੂੰ ਦੇਵੋ ਬੈਸਟ ਪ੍ਰੀ ਸਕੂਲ 'ਚ ਸਿੱਖਣ ਦਾ, ਖੇਡਣ ਦਾ ਅਤੇ ਬੇਸਿਕ ਆਫ ਐਜੂਕੇਸ਼ਨ ਨੂੰ ਇਨੋਵੇਟਿਵ ਤਰੀਕੇ ਨਾਲ ਯਾਦ ਕਰਨ ਦੀ ਕਾਬਲੀਅਤ ਵਾਲੇ ਕਰਿਕੂਲਮ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰੋ। ਕਿਡਜ਼ੀ ਹੁਣ Talwandi Sabo ਵਿਖੇ।
ਸ਼ਹਿਰ ਦੀ ਤਰੱਕੀ ਨੂੰ ਲੈ ਕੇ, ਵੱਖ-ਵੱਖ ਪ੍ਰੋਜੈਕਟਾਂ ਨੂੰ ਲੈ ਕੇ ਲਗਾਤਾਰ ਮਿਲਦੇ ਰਵਾਂਗੇ। ਤੁਹਾਡੇ ਰਾਏ ਮਸ਼ਵਰੇ, ਤੁਹਾਡੇ ਕੀਮਤੀ ਵਿਚਾਰ, ਉਹ ਵੀ ਮਤਲਬ ਟਰਸਟ ਤੁਹਾਡੇ ਵਿਚਾਰਾਂ ਤੋਂ ਬਹੁਤ ਕੁਝ ਉਮੀਦ ਰੱਖਦਾ। ਸੋ ਮੈਨੂੰ ਇੱਥੇ ਜੁਆਇਨ ਕੀਤੇ ਨੂੰ ਲਗਭਗ ਲਗਭਗ ਦਸ ਮਹੀਨੇ ਹੋਣ ਵਾਲੇ ਆ ਤੇ ਬਤੌਰ ਇੰਪਰੂਵਮੈਂਟ ਟਰਸਟ ਮੇਰੇ ਕੋਲੇ ਕੋਈ ਟਰਸਟ ਦਾ ਬਹੁਤਾ ਤਜਰਬਾ ਨਹੀਂ ਸੀ, ਕਿਉਂਕਿ ਕਲੱਬਾਂ ਦੇ ਵਿੱਚ, ਪਿੰਡਾਂ ਦੇ ਵਿੱਚ ਅਧਿਆਪਕ ਦੀ ਨੌਕਰੀ ਕਰਦੇ ਸੀ ਤੇ ਟਰਸਟ ਦੇ ਵਿੱਚ ਆ ਕੇ ਦੋ ਤਿੰਨ ਮਹੀਨਿਆਂ ਦੇ ਵਿੱਚ ਆ ਕੇ ਸਾਰਾ ਕੰਮਕਾਜ ਸਮਝਿਆ। ਤੇ ਤੁਸੀਂ ਵੀ ਸਾਰੇ ਬੜੇ ਸਿਆਣੇ ਆ, ਸੂਝਵਾਨ ਆ। ਜਿਹੜਾ ਇੰਪਰੂਵਮੈਂਟ ਟਰਸਟ ਬਠਿੰਡਾ, ਇਹ ਟਰਸਟ ਬਠਿੰਡਾ ਸ਼ਹਿਰ ਦੀ ਤਰੱਕੀ ਦੇ ਵਿੱਚ ਬਹੁਤ ਵੱਡਾ ਸਥਾਨ ਰੱਖਦਾ, ਇਸ ਦੀ ਬਹੁਤ ਵੱਡੀ ਅਹਿਮ ਅਹਿਮੀਅਤ ਹੈ। ਚੌਦਾਂ ਕਲੋਨੀਆਂ ਇੰਪਰੂਵਮੈਂਟ ਟਰਸਟ ਨੇ ਸ਼ਹਿਰ ਦੀ ਝੋਲੀ ਪਾਈਆਂ ਜੋ ਸਫਲਤਾਪੂਰਵਕ ਚੱਲ ਰਹੀਆਂ। ਤੇ ਪਿਛਲੇ ਦਸ ਪੰਦਰਾਂ ਸਾਲਾਂ ਦੇ ਵਿੱਚੋਂ ਜੋ ਇਹ ਟਰਸਟ ਸੀਗਾ ਇੰਪਰੂਵਮੈਂਟ ਟਰਸਟ ਬਠਿੰਡਾ, ਇਸ ਦੇ ਵਿੱਚ ਕੁਝ ਸਿਆਸੀ ਕਾਰਨਾਂ ਕਰਕੇ, ਕੁਝ ਪ੍ਰਸ਼ਾਸਨਿਕ ਕਾਰਨਾਂ ਕਰਕੇ ਕਮੀਆਂ ਪੇਸ਼ੀਆਂ ਸੀ ਤੇ ਮੈਂ ਮਹਿਸੂਸ ਕਰਦਾ ਸੀ ਕਿ ਇੰਪਰੂਵਮੈਂਟ ਟਰਸਟ ਜਿਹੜਾ ਹੈਗਾ ਇਹ ਲੋਕਾਂ ਦੇ ਵਿੱਚ ਆਪਣਾ ਟਰਸਟ ਹੈ ਜਿਹੜਾ ਵਿਸ਼ਵਾਸ ਉਹ ਗਵਾ ਚੁੱਕਿਆ। ਤੇ ਮੇਰੀ ਪਹਿਲੀ ਕੋਸ਼ਿਸ਼ ਸੀ ਕਿ ਇਸ ਇੰਪਰੂਵਮੈਂਟ ਟਰਸਟ ਦਾ ਲੋਕਾਂ ਦੇ ਵਿੱਚ ਜਿਹੜਾ ਵਿਸ਼ਵਾਸ ਹੈ ਉਸ ਨੂੰ ਕਾਇਮ ਕੀਤਾ ਜਾਵੇ। ਤੇ ਅੱਜ ਮੈਂ ਮਹਿਸੂਸ ਕਰਦਾ ਕਿ ਜੋ ਅਸੀਂ ਟੀਚੇ ਨਿਰਧਾਰਤ ਕੀਤੇ ਸੀ ਉਹ ਟੀਚਿਆਂ ਦੇ ਵਿੱਚ ਸਫਲਤਾ ਅਸੀਂ ਹਾਸਲ ਕੀਤੀ ਹੈ, ਜਿਨ੍ਹਾਂ ਦੇ ਵਿੱਚ ਲਿਟੀਗੇਸ਼ਨ ਬਹੁਤ ਸੀ, ਬਹੁਤ ਸਾਰੇ ਅਦਾਲਤੀ ਕੇਸ ਇਸ ਟਰਸਟ ਦੇ ਸੈਸ਼ਨ ਕੋਰਟ ਦੇ ਵਿੱਚ, ਹਾਈ ਕੋਰਟ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ ਚੱਲਦੇ ਸੀਗੇ। ਤੇ ਆਉਣ ਸਾਰ ਮੈਂ ਕੋਸ਼ਿਸ਼ ਕੀਤੀ ਸਾਡੀ ਲੀਗਲ ਟੀਮ ਨੂੰ ਕਹਿ ਕੇ ਵੀ ਜਿਹੜੇ ਕੋਰਟ ਕੇਸ ਨੇ ਉਹਨੂੰ ਘਟਾਇਆ ਜਾਵੇ, ਲੋਕਾਂ ਦੇ ਨਾਲ ਸਮਝੌਤੇ ਵਾਲੇ ਪਾਸੇ ਨੂੰ ਗੱਲਬਾਤ ਤੋਰੀ ਜਾਵੇ। ਤੇ ਅਸੀਂ ਇਹਨਾਂ ਦਸ ਮਹੀਨਿਆਂ ਦੇ ਵਿੱਚ ਅਠਤਾਲੀ ਕੋਰਟ ਕੇਸ ਵੱਖ-ਵੱਖ ਅਦਾਲਤਾਂ ਦੇ ਵਿੱਚ ਚੱਲਦੇ ਸੀ, ਉਹਨਾਂ ਦਾ ਨਿਪਟਾਰਾ ਕੀਤਾ। ਉਸ ਤੋਂ ਬਾਅਦ Improvement Trust Bathinda Keshav dairy scheme, ਜੋ ਬੜੇ ਲੰਮੇ ਸਮੇਂ ਤੋਂ ਬੜੀ ਕੀਮਤੀ ਸਾਡੀ ਬੇਸ਼ਕੀਮਤੀ ਜ਼ਮੀਨ ਆ, ਉਹ ਡੇਅਰੀ ਸਕੀਮ ਉੱਥੇ ਬਣੀ ਸੀ, ਉਹ ਫੇਲ ਹੋ ਗਈ ਕੁਝ ਕਾਰਨਾਂ ਕਰਕੇ। ਉੱਥੇ ਝਾੜ ਬੂਟੇ ਬੁਰਾ ਹਾਲ ਸੀ, ਉੱਥੇ ਨਸ਼ੇੜੀਆਂ ਦਾ ਅੱਡਾ ਬਣੇ ਹੋਏ ਸੀ। ਅਤੇ ਅਸੀਂ ਉਸ ਥਾਂ ਦੀ ਕੀਮਤ ਨੂੰ ਸਮਝਿਆ, ਅਹਿਮੀਅਤ ਨੂੰ ਸਮਝਿਆ ਅਤੇ ਉੱਥੇ ਅਸੀਂ ਸਾਰੇ ਸਾਡੇ ਸਟਾਫ ਨੇ ਬੜੀ ਮਿਹਨਤ ਕਰਕੇ, ਸਾਰਿਆਂ ਨੇ ਟੀਮ ਵਰਕ ਦੇ ਤੌਰ 'ਤੇ ਉੱਥੇ ਅਸੀਂ ਇੱਕ ਰਿਹਾਇਸ਼ੀ ਅਤੇ ਕਮਰਸ਼ੀਅਲ ਜਿਹੜੀ ਸਾਈਟ ਹੈ, ਅਸੀਂ ਉਸ ਦਾ ਸਾਰਾ ਖਾਕਾ, ਉਸ ਦਾ ਸਾਰਾ ਪਲਾਨ ਤਿਆਰ ਕੀਤਾ। ਉਸ ਦਾ ਨਾਂ ਵੀ ਸਾਡੇ ਆਜ਼ਾਦੀ ਪਰਵਾਨੇ ਜਿਹੜੇ ਸ਼ਹੀਦ ਭਗਤ ਸਿੰਘ, ਜਿਨ੍ਹਾਂ ਨੇ ਸਾਡਾ ਦੇਸ਼ ਆਜ਼ਾਦ ਕਰਾਇਆ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਦੀਆਂ ਸ਼ਹੀਦੀਆਂ ਕਰਕੇ ਸਾਡਾ ਸੰਵਿਧਾਨ ਬਣਿਆ, ਜਿਨ੍ਹਾਂ ਕਰਕੇ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਸ਼ਹੀਦ ਭਗਤ ਸਿੰਘ ਇਨਕਲੇਵ ਜਿਹੜੀ ਸਾਡੀ ਉਹ ਸਕੀਮ ਹੈ, ਉਸ ਦਾ ਨਾਂ ਰੱਖਿਆ ਗਿਆ। ਉਸ ਨੂੰ ਅਸੀਂ ਰਿਹਾਇਸ਼ੀ ਦੇ ਵਿੱਚ ਸਾਰੀ ਪ੍ਰਕਿਰਿਆ ਜਿਹੜੀ ਹੈਗੀ ਉਹ ਮੁਕੰਮਲ ਹੋਊਗੀ। ਬਹੁਤ ਜਲਦ ਅਸੀਂ ਸਾਡੇ ਸ਼ਹਿਰ ਨਿਵਾਸੀਆਂ ਦੀ ਝੋਲੀ ਦੇ ਵਿੱਚ ਉਹ ਜਿਹੜੀ ਸਕੀਮ ਲੈ ਕੇ ਜਾਵਾਂਗੇ। ਉਸ ਦੇ ਵਿੱਚ ਪੰਜਾਹ ਪਰਸੈਂਟ ਜਿਹੜੀ ਪਲਾਟ ਹੈ ਉਹ ਸਕੀਮ ਦੇ ਰਾਹੀਂ, ਲੱਕੀ ਸਕੀਮ ਦੇ ਡਰਾ ਸਿਸਟਮ ਦੇ ਨਾਲ ਕੱਢੇ ਜਾਣਗੇ ਔਰ ਉਸ ਤੋਂ ਬਾਅਦ ਬਾਕੀ ਜਿਹੜੀ ਔਕਸ਼ਨ ਉਸ ਦੀ ਕੀਤੀ ਜਾਵੇਗੀ। ਔਰ ਉਸ ਦੇ ਵਿੱਚ ਮੈਂ ਫੈਸਲਾ ਕੀਤਾ ਸਾਰੇ ਸਟਾਫ ਦੇ ਨਾਲ ਰਲ ਮਿਲ ਕੇ ਅਤੇ ਉੱਥੇ ਸ਼ਹੀਦ ਭਗਤ ਸਿੰਘ ਦੀ ਯਾਦ ਨੂੰ ਦਰਸਾਉਂਦਾ ਹੋਇਆ ਅਸੀਂ ਇੱਕ ਜਿਹੜਾ ਬੁੱਤ ਉਸ ਦੇ ਵਿੱਚ ਬਹੁਤ ਵਧੀਆ ਆਧੁਨਿਕ ਕਿਸਮ ਦਾ ਜਿਹੜਾ ਬੁੱਤ ਆ ਉੱਥੇ ਸਥਾਪਿਤ ਕਰਨਾ। ਔਰ ਉਸ ਦੇ ਨਾਲ ਹੀ ਸ਼ਹੀਦ ਕਰਤਾਰ ਸਿੰਘ ਸਰਾਭਾ, ਉਸ ਦਾ ਵੀ ਬਹੁਤ ਵੱਡਾ ਸਥਾਨ ਆ ਸਾਡੀ ਆਜ਼ਾਦੀ ਦੀ ਲੜਾਈ ਦੇ ਵਿੱਚ। ਉਸ ਦੇ ਨਾਂ 'ਤੇ ਅਸੀਂ ਸਰਾਭਾ ਸੈਰਗਾਹ, ਜਿਹੜੀ ਕਿ ਇੱਕ ਕਿਲੋਮੀਟਰ ਲੰਮੀ ਬਣਨੀ ਹੈ, ਬੜੀ ਆਧੁਨਿਕ ਬਣਨੀ ਹੈ, ਜੋ ਆਰਮੀ ਦੇ ਨਾਲ ਜੋ ਸਾਡੇ ਰਿੰਗ ਰੋਡ ਹੈ, ਉੱਥੇ ਅਸੀਂ ਉਹ ਸੈਰਗਾਹ ਬਣਾਉਣ ਜਾ ਰਹੇ ਹਾਂ ਔਰ ਬਹੁਤ ਵਧੀਆ ਹੋਊਗੀ, ਆਧੁਨਿਕ ਹੋਊ। ਉਸ ਤਰ੍ਹਾਂ ਦੀ ਸੈਰਗਾਹ ਵੀ ਸਮੁੱਚੇ ਪੰਜਾਬ ਦੇ ਵਿੱਚ ਜਿਹੜੀ ਹੈਗੀ ਆ ਉਹ ਨਹੀਂ ਕਿਤੇ ਬਣੀ ਵੀ। ਉਸ ਤੋਂ ਇਲਾਵਾ ਜੋ ਰਿੰਗ ਰੋਡ ਸਾਡੇ ਬਠਿੰਡੇ ਸ਼ਹਿਰ ਦੇ ਵਿੱਚ ਬਹੁਤ ਵੱਡੀ ਅਹਿਮੀਅਤ ਰੱਖਦੀ ਹੈ, ਕੋਰਟ ਕੇਸ ਸੀਗੇ, ਉਹਨਾਂ ਦਾ ਅਸੀਂ ਨਿਪਟਾਰਾ ਕੀਤਾ। ਰਿੰਗ ਰੋਡ ਜਿਹੜੀ ਹੈਗੀ ਆ ਬਹੁਤ ਜਲਦ ਅਸੀਂ ਸ਼ਹਿਰ ਨਿਵਾਸੀਆਂ ਦੀ ਸਹੂਲਤ ਦੇ ਵਿੱਚ ਅਸੀਂ ਉਸ ਨੂੰ ਸਮਰਪਿਤ ਕਰਨ ਜਾ ਰਹੇ ਹਾਂ। ਔਰ ਨਾਲ ਹੀ ਰਿੰਗ ਰੋਡ 'ਤੇ ਤਕਰੀਬਨ ਇੱਕ ਕਰੋੜ ਦੀ ਲਾਗਤ ਨਾਲ ਬਹੁਤ ਵਧੀਆ ਲਾਈਟਾਂ ਜਿਹੜੀਆਂ ਹੈਗੀਆਂ, ਜਿਨ੍ਹਾਂ ਦੇ ਵਿੱਚ ਲਾਈਟ ਦਾ ਪ੍ਰਬੰਧ ਹੋਊਗਾ ਅਤੇ ਨਾਲ ਦੀ ਨਾਲ ਉਹਨਾਂ ਦੀ ਜਿਹੜੀ ਸੁੰਦਰਤਾ ਹੋਊਗੀ, ਉਸ ਨੂੰ ਵੀ ਅਸੀਂ ਸਾਰੇ ਪੱਖਾਂ ਨੂੰ ਦੇਖਦੇ ਹੋਏ ਜਿਹੜੀ ਸ਼ਹਿਰ ਦੀ ਸੁੰਦਰਤਾ ਦੇ ਵਿੱਚ ਵਾਧਾ ਕਰਨ ਵਾਲੀ ਲਾਈਟਾਂ ਉਹ ਅਸੀਂ ਜਿਹੜਾ ਹੈਗੀਆਂ ਰਿੰਗ ਰੋਡ 'ਤੇ ਅਸੀਂ ਲਾਉਣੀਆਂ ਨੇ। ਉਸ ਤੋਂ ਇਲਾਵਾ ਤੇਰ੍ਹਾਂ ਕਰੋੜ ਰੁਪਏ ਦੇ ਜਿਹੜੇ ਪ੍ਰੋਜੈਕਟ ਆ, ਜਿਨ੍ਹਾਂ ਦੀ ਲਾਗਤ ਤੇਰ੍ਹਾਂ ਕਰੋੜ ਰੁਪਈਆ, ਕਿਉਂਕਿ ਜਿੱਥੋਂ ਮੈਂ ਤੁਹਾਨੂੰ ਗੱਲ ਸ਼ੁਰੂ ਕੀਤੀ ਸੀ ਕਿ ਸਾਰੇ ਕਾਨੂੰਨੀ ਕਾਰਵਾਈ, ਸਾਰੇ ਨਿਯਮਾਂ ਨੂੰ, ਕਾਇਦਿਆਂ ਨੂੰ ਧਿਆਨ ਦੇ ਵਿੱਚ ਰੱਖ ਕੇ ਤਾਂਹੀਓ ਸਾਨੂੰ ਸੱਤ ਅੱਠ ਮਹੀਨੇ ਦਾ ਸਮਾਂ ਲੱਗ ਗਿਆ। ਅਤੇ ਅਸੀਂ ਤੇਰ੍ਹਾਂ ਕਰੋੜ ਲਾਗਤ ਜਿਹੜੇ ਕਾਰਜ ਹੈ ਉਹ ਅਗਲੇ ਹਫ਼ਤੇ ਤੋਂ ਤਕਰੀਬਨ ਜ਼ਿਲ੍ਹੇ ਦੇ ਬਠਿੰਡਾ ਸ਼ਹਿਰ ਦੇ ਵੀਹ ਵੱਖ-ਵੱਖ ਥਾਵਾਂ 'ਤੇ, ਚਾਹੇ ਉਹਨਾਂ ਦੇ ਵਿੱਚ ਪਾਰਕਾਂ ਦੀ ਰੈਨੋਵੇਸ਼ਨ ਹੋਵੇ, ਚਾਹੇ ਉਹਨਾਂ ਦੇ ਜਿੰਮਾਂ ਦਾ ਪ੍ਰਬੰਧ ਹੋਵੇ, ਚਾਹੇ ਸਟਰੀਟ ਲਾਈਟਾਂ ਹੋਣ, ਚਾਹੇ ਸਾਡੇ ਟਰਾਂਸਪੋਰਟ ਨਗਰ ਆ ਉੱਥੇ ਇੰਟਰਲੋਕਿੰਗ ਦਾ ਅਤੇ ਫਰਸ਼ ਦਾ, ਸੜਕਾਂ ਦਾ ਪ੍ਰਬੰਧ ਹੋਵੇ, ਸੀਵਰੇਜ ਦਾ ਪ੍ਰਬੰਧ ਹੋਵੇ, ਇਹ ਵੱਖ-ਵੱਖ ਤਰ੍ਹਾਂ ਦੇ ਜਿਹੜੇ ਪ੍ਰੋਜੈਕਟ ਨੇ ਜਿਨ੍ਹਾਂ ਦੀ ਗਿਣਤੀ ਉਨੱਤੀ ਬਣਦੀ ਹੈ। ਉਨੱਤੀ ਪ੍ਰੋਜੈਕਟ ਤੇਰਾਂ ਕਰੋੜ ਦੀ ਲਾਗਤ ਦੇ ਅਗਲੇ ਹਫ਼ਤੇ ਅਸੀਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਤੁਹਾਨੂੰ ਤੇਸੀਆਂ ਕਰੰਡੀਆਂ ਖੜਕਦੀਆਂ ਮਿਲਣਗੀਆਂ, ਜਿੱਥੇ ਸਾਡੇ ਜਿਹੜੇ ਇਲਾਕੇ ਦੇ ਲੋਕ ਹੈ, ਮਿਸਤਰੀ ਹੈ, ਮਜ਼ਦੂਰ ਹੈ, ਉਹਨਾਂ ਨੂੰ ਰੁਜ਼ਗਾਰ ਮਿਲੂਗਾ। ਔਰ ਨਾਲ ਦੀ ਨਾਲ ਅਸੀਂ ਆਉਣ ਵਾਲੇ ਅਗਲੇ ਮਹੀਨੇ ਦੇ ਲਈ, ਉਸ ਤੋਂ ਅਗਲੇ ਮਹੀਨੇ ਦੇ ਲਈ ਸਾਡੇ ਜਿਹੜੇ ਇਸ ਇਸ ਤੋਂ ਜ਼ਿਆਦਾ ਰਕਮ ਦੇ ਜਿਹੜੇ ਪ੍ਰੋਜੈਕਟ ਆ, ਉਹ ਸਾਡੇ ਹੋਰ ਤਿਆਰ ਕੀਤੇ ਹੋਏ ਆ। ਮੈਂ ਬੜੇ ਦਾਅਵੇ ਦੇ ਨਾਲ, ਬੜੇ ਵਿਸ਼ਵਾਸ ਦੇ ਨਾਲ ਸਾਰੀ ਪ੍ਰੈਸ ਦੇ ਸਾਹਮਣੇ ਟਰੱਸਟ ਵੱਲੋਂ ਤੁਹਾਨੂੰ ਵਿਸ਼ਵਾਸ ਵੀ ਦਵਾਉਣਾ, ਦਾਅਵਾ ਵੀ ਕਰਦਾ ਕਿ ਦੋ ਹਜ਼ਾਰ ਸਤਾਈ ਤੱਕ ਲਗਾਤਾਰ ਬਠਿੰਡੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੇ ਵਿਕਾਸ ਕਾਰਜ ਹੈ ਬੜੀ ਤੇਜ਼ੀ ਦੇ ਨਾਲ ਜਿਹੜੇ ਜਾਰੀ ਰਹਿਣਗੇ, ਕਿਉਂਕਿ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ, ਸਾਡੇ ਬਲਕਾਰ ਸਿੰਘ ਜੀ ਮੰਤਰੀ ਸਾਹਿਬ, ਸਾਡੇ ਇੱਥੋਂ ਦੇ ਜਗਰੂਪ ਸਿੰਘ ਜੀ ਐਮ ਐਲ ਏ, ਉਹਨਾਂ ਦਾ ਪੂਰਾ ਸਹਿਯੋਗ ਹੈ, ਸਾਡਾ ਟੀਮ ਵਰਕ ਹੈ। ਸਾਡਾ ਇੱਕੋ ਇੱਕ ਮਕਸਦ ਹੈ ਕਿ ਬਠਿੰਡਾ ਸ਼ਹਿਰ ਨੂੰ, ਜੋ ਕਿ ਮਾਲਵੇ ਦੀ ਧੜਕਣ ਮੰਨਿਆ ਜਾਂਦਾ ਸ਼ਹਿਰ, ਪੰਜਾਬ ਦੇ ਵਿੱਚ ਸਿਆਸੀ ਤੌਰ 'ਤੇ ਇਸ ਸ਼ਹਿਰ ਦੀ ਬਹੁਤ ਵੱਡੀ ਮਹੱਤਤਾ ਹੈਗੀ ਹੈ, ਅਤੇ ਸਾਡੇ ਮਾਲਵੇ ਦੇ ਲੋਕ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਇਹ ਗੱਲ ਵੀ ਸੀ ਕਿ ਬਾਦਲ ਕੇ ਅਤੇ ਕੈਪਟਨ ਕੇ ਸੁਖਬੀਰ ਮਨਪ੍ਰੀਤ ਬਾਦਲ ਹੀ ਇਹ ਸ਼ਹਿਰ ਦਾ ਵਿਕਾਸ ਕਰ ਸਕਦਾ। ਪਰ ਅਸੀਂ ਇਹ ਲੋਕਾਂ ਦੇ ਮਨਾਂ ਦੇ ਵਿੱਚੋਂ ਗੱਲ ਕੱਢਣੀ ਹੈ ਕਿ ਇੱਕ ਆਮ ਪਰਿਵਾਰ ਦੇ ਨਾਲ ਸੰਬੰਧ ਰੱਖਣ ਵਾਲਾ ਵਿਅਕਤੀ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈਗੀ ਹੈ, ਉਹ ਵੀ ਬਠਿੰਡੇ ਦੀ ਤਰੱਕੀ ਦੇ ਵਿੱਚ, ਬਠਿੰਡੇ ਦੇ ਵਿਕਾਸ ਦੇ ਵਿੱਚ ਬਹੁਤ ਵੱਡੀ ਭੂਮਿਕਾ ਜਿਹੜੀ ਹੈਗੀ ਹੈ ਉਹ ਅਦਾ ਕਰ ਸਕਦੀ ਹੈ। ਅਤੇ ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਹੀ ਹੈ ਕਿ ਸਾਡੇ ਬਹੁਤ ਸਾਰੇ ਪ੍ਰੋਜੈਕਟ ਨੇ ਜਿਹੜੇ ਅਸੀਂ ਬਠਿੰਡਾ ਸ਼ਹਿਰ ਦੀ ਝੋਲੀ ਪਾਉਣੇ ਆ, ਔਰ ਮੈਂ ਇਹ ਵੀ ਮਹਿਸੂਸ ਕਰਦਾ ਕਿ ਇਕੱਲਾ ਇੰਪਰੂਵਮੈਂਟ ਟਰੱਸਟ ਹੀ ਬਠਿੰਡੇ ਦੀ ਤਸਵੀਰ ਬਦਲਣ ਦੀ, ਬਠਿੰਡੇ ਨੂੰ ਅੱਗੇ ਲੈ ਕੇ ਜਾਣ ਦੀ ਹੈਸੀਅਤ ਰੱਖਦਾ। ਬਾਕੀ ਸਾਡੇ ਨਗਰ ਨਿਗਮ ਹੈ, ਪੁੱਡਾ ਹੈਗੀ ਹੈ, ਉਹ ਸਾਡੀਆਂ ਵੱਖਰੀਆਂ ਮਾਣਮੱਤੀਆਂ ਸੰਸਥਾਵਾਂ ਨੇ, ਪਰ ਮੇਰੇ ਕੋਲ ਜ਼ਿੰਮੇਵਾਰੀ ਜਿਹੜੀ ਹੈਗੀ ਆ ਇੰਪਰੂਵਮੈਂਟ ਟਰੱਸਟ ਦੀ ਹੈ। ਬੜੀ ਇਮਾਨਦਾਰੀ ਦੇ ਨਾਲ, ਬੜੀ ਸ਼ਿੱਦਤ ਦੇ ਨਾਲ ਮੈਂ ਟੀਚਰ ਰਿਹਾ, ਹੁਣ ਵੀ ਸਾਡਾ ਸਟਾਫ ਕਈ ਵਾਰੀ ਮੇਰੇ ਤੋਂ ਬਾਅਦ ਦੇ ਵਿੱਚ ਆਉਂਦਾ। ਮੈਂ ਲਗਾਤਾਰ ਡੇਲੀ ਜਦੋਂ ਕਿਤੇ ਕੋਈ ਪਾਰਟੀ ਦਾ ਪ੍ਰੋਗਰਾਮ ਜ਼ਿੰਮੇਵਾਰ ਨਹੀਂ ਆਉਂਦੀ, ਹਰ ਰੋਜ਼ ਮੈਂ ਸਵੇਰੇ ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ, ਛੇ ਵਜੇ ਤੱਕ, ਅੱਜ ਵੀ ਛੁੱਟੀ ਦਾ ਦਿਨ ਹੈ, ਅਤੇ ਮੈਂ ਟਰੱਸਟ ਦੇ ਵਿੱਚ ਇਸ ਸ਼ਹਿਰ ਦਾ ਸਰਬਪੱਖੀ ਵਿਕਾਸ ਕਰਨ ਦੀ ਲਗਾਤਾਰ ਯਤਨਸ਼ੀਲ ਹਾਂ। ਮਾਨ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦਾ ਪੂਰਾ ਸਹਿਯੋਗ ਹੈ ਔਰ ਸ਼ਹਿਰ ਦੇ ਵਿਕਾਸ ਲਈ ਉਹ ਸਮੇਂ-ਸਮੇਂ 'ਤੇ ਜਾਣਕਾਰੀ ਲੈਂਦੇ ਰਹਿੰਦੇ। ਨਿੱਜੀ ਤੌਰ 'ਤੇ ਬਠਿੰਡੇ ਦੇ ਨਾਲ ਵੀ ਉਹਨਾਂ ਨੂੰ ਬੜਾ ਪਿਆਰ ਆ। ਸਾਡੇ ਮੰਤਰੀ ਬਲਕਾਰ ਸਿੰਘ ਜੀ, ਉਹ ਵੀ ਜਦੋਂ ਉਹ ਮੰਤਰੀ ਆਏ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਕੋਈ ਰਿਹਾਇਸ਼ੀ ਕਲੋਨੀ ਸ਼ਹਿਰ ਦੇ ਸੇਵਾ ਦੇ ਵਿੱਚ ਹਾਜ਼ਰ ਕਰਨੀ ਆ, ਉਸ ਪਾਸੇ ਨੂੰ ਕਦਮ ਵਧਾਓ, ਅਤੇ ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਜਿਹੜੀ ਸ਼ਹੀਦ ਭਗਤ ਸਿੰਘ ਇਨਕਲੇਵ ਹੈ ਉਹ ਬਠਿੰਡਾ ਸ਼ਹਿਰ ਨਿਵਾਸੀਆਂ ਦੀ ਝੋਲੀ ਪਾਉਣੀ ਹੈ। ਸੋ ਜੋ ਤੁਸੀਂ ਫਲੈਟਸ ਦੀ ਗੱਲ ਕੀਤੀ ਹੈ, ਉਹ ਵੀ ਤੁਹਾਡੇ ਨਾਲ ਮੈਂ ਵਾਅਦਾ ਕਰਦਾ ਕਿ ਆਉਣ ਵਾਲੇ ਤਿੰਨ ਚਾਰ ਮਹੀਨਿਆਂ ਦੇ ਵਿੱਚ ਜਿਹੜੇ ਫਲੈਟਸ ਨੇ, ਉਹਨਾਂ ਦੇ ਵੀ ਜਿਹੜੇ ਝਗੜੇ ਝਮੇਲੇ ਖਤਮ ਕਰਕੇ ਉਹ ਵੀ ਲੋਕਾਂ ਦੀ ਸੇਵਾ ਦੇ ਵਿੱਚ ਜਿਹੜੇ ਹੈਗੇ ਆ ਸਮਰਪਿਤ ਕੀਤੇ ਜਾਣਗੇ। ਇਸ ਤੋਂ ਇਲਾਵਾ ਬਠਿੰਡੇ ਇੰਪਰੂਵਮੈਂਟ ਟਰਸਟ ਇਸ ਗੱਲ ਦੇ ਵਿੱਚ ਵੀ ਮਾਣ ਮਹਿਸੂਸ ਕਰਦਾ ਕਿ ਗਿਆਰਾਂ ਕਰੋੜ ਰੁਪਏ ਦੀ ਔਕਸ਼ਨ ਅਸੀਂ ਬੀਤੇ ਦਿਨ ਕੀਤੀ ਹੈ, ਗਿਆਰਾਂ ਕਰੋੜ ਰੁਪਏ ਦੀ, ਜਿਸ ਨੂੰ ਬਹੁਤ ਸਫਲ ਮੰਨਿਆ ਜਾਂਦਾ ਔਰ ਸਾਡੇ ਕੋਲੇ ਪੈਸੇ ਦੀ ਕੋਈ ਕਮੀ ਨਹੀਂ। ਅਸੀਂ ਜੋ ਜਾਇਜ਼ ਕੰਮ ਨੇ, ਸਾਡੀਆਂ ਕਲੋਨੀਆਂ ਵਾਲੇ, ਸਾਡੀਆਂ ਸੁਸਾਇਟੀਆਂ ਬਣੀਆਂ ਹੋਈਆਂ, ਕੋਈ ਸਫਾਈ ਦਾ ਕੰਮ ਹੈ, ਕੋਈ ਹੋਰ ਕੰਮ ਹੈ, ਜੋ ਵੀ ਸਾਡੇ ਧਿਆਨ ਦੇ ਵਿੱਚ ਲਿਆਉਂਦਾ, ਚਾਹੇ ਕੋਈ ਸਾਡਾ ਸਾਡੀ ਪਾਰਟੀ ਦਾ, ਚਾਹੇ ਕੋਈ ਦੂਸਰੀ ਪਾਰਟੀ ਦਾ, ਚਾਹੇ ਕੋਈ ਸ਼ਹਿਰੀ ਹੈ, ਅਸੀਂ ਸਾਰਿਆਂ ਦਾ ਪੂਰਾ ਮਾਣ ਕਰਦੇ ਹਾਂ, ਪੂਰਾ ਸਨਮਾਨ ਕਰਦੇ ਹਾਂ। ਸਾਡੇ ਲਈ ਸਾਰੇ ਸ਼ਹਿਰੀ ਬਰਾਬਰ ਨੇ, ਸਾਰੇ ਸ਼ਹਿਰੀ ਸਤਿਕਾਰ ਦੇ ਪਾਤਰ ਨੇ। ਜੇ ਕੋਈ ਸਾਨੂੰ ਫੋਨ ਵੀ ਕਰਦਾ ਅਤੇ ਅਸੀਂ ਉਹਨਾਂ ਦਾ ਫੋਨ 'ਤੇ ਵੀ ਕੰਮ ਕਰਨ ਦੀ ਸਾਡੀ ਪੂਰੀ ਕੋਸ਼ਿਸ਼ ਹੁੰਦੀ ਹੈ। ਇਸ ਤੋਂ ਇਲਾਵਾ ਮੇਰੇ ਕਾਰਜਕਾਲ ਦੌਰਾਨ ਦਸ ਮਹੀਨਿਆਂ ਦੇ ਵਿੱਚ ਇੱਕ ਸੌ ਅਠਾਰਾਂ ਰਜਿਸਟਰੀਆਂ ਅਸੀਂ ਜਿਹੜੀਆਂ ਹੈਗੀਆਂ ਸ਼ਹਿਰ ਨਿਵਾਸੀਆਂ ਦੀਆਂ ਵੱਖ-ਵੱਖ ਜਿਹੜੇ ਸਾਡੀਆਂ ਸਕੀਮਾਂ ਦੇ ਵਿੱਚ ਸੀ, ਇੱਕ ਸੌ ਅਠਾਰਾਂ ਜਿਹੜੇ ਸਾਡੇ ਨਾਲ ਜੁੜੇ ਹੋਏ ਸਾਡੇ ਸੀਗੇ, ਉਹਨਾਂ ਨੂੰ ਅਸੀਂ ਰਜਿਸਟਰੀਆਂ ਕਰਕੇ ਵੱਖ-ਵੱਖ ਸਕੀਮਾਂ ਦਾ, ਪਲਾਟਾਂ ਦਾ, ਕੋਠੀਆਂ ਦਾ ਉਹਨਾਂ ਨੂੰ ਮਾਲਕ ਬਣਾਇਆ। ਅਤੇ ਪਹਿਲਾਂ ਬਹੁਤ ਸਾਰੇ ਇੱਥੇ ਲੋਕ ਆਉਂਦੇ ਸੀ, ਖੱਜਲ ਖੁਆਰ ਹੁੰਦੇ ਸੀ, ਮਹੀਨੇ ਦੇ ਵਿੱਚ ਵੱਧ ਤੋਂ ਇੱਕ ਜਾਂ ਦੋ ਰਜਿਸਟਰੀਆਂ ਹੁੰਦੀਆਂ ਸੀ। ਔਰ ਮੈਂ ਸਾਡੇ ਸਟਾਫ ਦੇ ਨਾਲ ਰਾਏ ਕਰਕੇ, ਮਸ਼ਵਰਾ ਕਰਕੇ, ਕਿਉਂਕਿ ਮੈਂ ਵਾਰ-ਵਾਰ ਤੁਹਾਨੂੰ ਗੱਲ ਕਹਿੰਦਾ ਕਿ ਆਮ ਆਦਮੀ ਪਾਰਟੀ ਦਾ ਸਰਕਾਰ ਦਾ ਮੁੱਖ ਮਕਸਦ ਆਮ ਲੋਕ ਨੇ, ਲੋਕਾਂ ਨੂੰ ਸਹੂਲਤਾਂ ਮੁਹੱਈਆ ਕਰਾਉਣੀਆਂ, ਲੋਕਾਂ ਨੂੰ ਮਾਣ ਦੇਣਾ, ਲੋਕਾਂ ਨੂੰ ਸਨਮਾਨ ਦੇਣਾ, ਕਿਉਂਕਿ ਪੰਜਾਬੀਆਂ ਨੇ ਬਹੁਤ ਵੱਡਾ ਫਤਵਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਦਿੱਤਾ। ਇਸ ਕਰਕੇ ਸਾਡਾ ਪੂਰਾ ਜ਼ੋਰ ਲੋਕਾਂ ਦੀ ਸੇਵਾ ਵਾਲੇ ਪਾਸੇ ਲੱਗਿਆ ਹੋਇਆ। ਆਉਣ ਵਾਲੇ ਸਮੇਂ ਦੇ ਵਿੱਚ ਮੇਰੀ ਕੋਸ਼ਿਸ਼ ਹੈ ਕਿ ਇੰਪਰੂਵਮੈਂਟ ਟਰਸਟ ਬਠਿੰਡਾ, ਵੈਸੇ ਵੀ ਪੰਜਾਬ ਦੇ ਵਿੱਚ ਇਸ ਟਰਸਟ ਦਾ ਬਹੁਤ ਵੱਡਾ ਸਥਾਨ ਹੈ, ਬਹੁਤ ਵੱਡਾ ਨਾਂ ਹੈ, ਇਸ ਟਰਸਟ ਨੂੰ ਇੱਕ ਨੰਬਰ 'ਤੇ ਲੈ ਕੇ ਆਉਣਾ ਮੇਰੀ ਜਿਹੜਾ ਹੈਗਾ ਮੇਰਾ ਨਿਸ਼ਾਨਾ ਤੈਅ ਕੀਤਾ ਵਾ। ਔਰ ਇਹ ਟਰਸਟ ਪੰਜਾਬ ਦਾ ਪਹਿਲਾ ਟਰਸਟ ਹੋਊਗਾ, ਕਿਉਂਕਿ ਮੈਂ ਜੁਆਇਨ ਕੀਤਾ ਸੀਗਾ ਛੇ ਚਾਰ ਨੂੰ, ਅਤੇ ਛੇ ਜਿਹੜੀ ਛੇ ਚਾਰ ਅਗਲੀ ਆਉਣੀ ਹੈ ਉਸ ਦਿਨ 'ਤੇ ਤੁਹਾਨੂੰ ਸੱਦਾਂਗੇ ਸਾਰਿਆਂ ਨੂੰ। ਉਸ ਦਿਨ 'ਤੇ ਇੱਕ ਲਿਖਤੀ ਰਿਪੋਰਟ ਕਾਰਡ, ਜਿਸ ਨੂੰ ਅਸੀਂ ਬੜੀ ਸ਼ਿੱਦਤ ਦੇ ਨਾਲ ਤਿਆਰ ਕਰ ਰਹੇ ਹਾਂ, ਕਿ ਇੱਕ ਸਾਲ ਦਾ ਲੇਖਾ ਜੋਖਾ, ਅਸੀਂ ਕੀ ਕੀਤਾ, ਕੀ ਖੱਟਿਆ, ਕੀ ਗਵਾਇਆ, ਕੀ ਸਾਡੀ ਪਲੈਨਿੰਗ ਹੈ, ਉਹ ਸਾਰੇ ਲਿਖਤੀ ਤੌਰ 'ਤੇ ਇੱਕ ਕਿਤਾਬ ਦੇ ਰੂਪ ਦੇ ਵਿੱਚ ਸ਼ਹਿਰ ਨਿਵਾਸੀਆਂ ਦੀ ਕਚਹਿਰੀ ਦੇ ਵਿੱਚ ਅਸੀਂ ਪੇਸ਼ ਕਰਾਂਗੇ, ਕਿਉਂਕਿ ਅਸੀਂ ਲੋਕਾਂ ਦੇ ਸੇਵਾਦਾਰ ਹਾਂ। ਸਰਕਾਰ ਨੇ ਸਾਡੀ ਡਿਊਟੀ ਲਾਈ ਹੈ ਅਤੇ ਲੋਕਾਂ ਨੂੰ ਅਸੀਂ ਦੱਸਣਾ ਕਿ ਇੱਕ ਸਾਲ ਦੇ ਵਿੱਚ ਅਸੀਂ ਸ਼ਹਿਰ ਦੀ ਤਰੱਕੀ ਦੇ ਲਈ, ਲੋਕਾਂ ਦੀ ਭਲਾਈ ਦੇ ਲਈ ਕੀ ਕੁਝ ਕੀਤਾ ਸੀ। ਲਿਖਤੀ ਖਾਕਾ ਜਿਹੜਾ ਹੈਗਾ ਉਸ ਦਾ ਪੂਰਾ ਸ਼ਹਿਰ ਨਿਵਾਸੀਆਂ ਦੀ ਕਚਹਿਰੀ ਦੇ ਵਿੱਚ ਦੇਣ ਦੇ ਲਈ ਵਚਨਬੱਧ ਹਾਂ, ਪਾਬੰਦ ਹਾਂ। ਅਤੇ ਇਹੀ ਅੱਜ ਦੀਆਂ ਮੇਰੀਆਂ ਬੇਨਤੀਆਂ ਸੀ। ਅਤੇ
ਜਿਹੜਾ ਬੱਸ ਅੱਡੇ ਵਾਲਾ ਬੱਸ ਬਣਾਇਆ ਸੀ, ਪਟੇਲ ਨਗਰ ਬੱਸ ਅੱਡਾ ਬਣਨਾ ਸੀਗਾ ਰਿੰਗ ਰੋਡ ਦੇ ਉੱਤੇ, ਉਹਦਾ ਕੀ ਕਰੋ ਪ੍ਰੋਜੈਕਟ ਦਾ?
ਜੀ ਜਿਹੜਾ ਪਟੇਲ ਨਗਰ ਦੇ ਵਿੱਚ ਬੱਸ ਸਟੈਂਡ ਸੀ, ਉਸ ਦੀ ਐਨ ਓ ਸੀ ਸਾਨੂੰ ਆਰਮੀ ਵੱਲੋਂ ਬਕਾਇਦਾ ਮਿਲ ਗਈ ਸੀਗੀ, ਪਰ ਟੈਕਨੀਕਲ ਯੂਨੀਵਰਸਿਟੀ ਨੇ ਉਸ ਦਾ ਸਰਵੇ ਕੀਤਾ ਸੀਗਾ ਅਤੇ ਉਸ ਸਰਵੇ ਦੇ ਵਿੱਚ ਜਿਹੜਾ ਪੁਲ ਹੈ ਉਹ ਮੁੱਖ ਅੜਿੱਕਾ ਬਣਿਆ ਹੋਇਆ, ਔਰ ਉਸ ਦੇ ਪਿੱਛੇ ਵੀ ਜੋ ਅਸੀਂ ਜਾਂਚ ਪੜਤਾਲ ਸਾਰੀ ਕੀਤੀ ਹੈ, ਉਦੋਂ ਜਦੋਂ ਪੁਲ ਬਣਨਾ ਸੀਗਾ ਤਾਂ ਉਸ ਪੁਲ ਨੂੰ ਛੇਤੀ ਨੇਪਰੇ ਚਾੜ੍ਹਨ ਦੇ ਲਈ, ਕਿਉਂਕਿ ਦੱਸਦੇ ਆ ਕਿ ਉਦੋਂ ਇਲੈਕਸ਼ਨਾਂ ਸੀਗੀਆਂ, ਸੁਖਬੀਰ ਬਾਦਲ ਨੇ ਕਿਹਾ ਵੀ ਇਹਨੂੰ ਜਲਦੀ ਤੋਂ ਜਲਦੀ ਪੂਰਾ ਕੀਤਾ ਜਾਵੇ, ਅਤੇ ਜੇਕਰ ਉਹ ਪੁਲ ਥੋੜ੍ਹਾ ਉਸ 'ਤੇ ਸੋਚ ਕਰ ਲੈਂਦਾ, ਵਿਚਾਰ ਕਰ ਲਿਆ ਜਾਂਦਾ, ਉਹ ਪੁਲ ਅੱਗੇ ਲੈ ਜਾਂਦੇ ਤਾਂ ਉੱਥੇ ਬਹੁਤ ਵਧੀਆ ਜਿਹੜਾ ਬੱਸ ਸਟੈਂਡ ਹੈ ਉਹ ਬਣ ਜਾਣਾ ਸੀ। ਹੁਣ ਆਰਮੀ ਦਾ ਵਿੱਚ ਪ੍ਰੋਬਲਮ ਹੈ, ਇਸ ਕਰਕੇ ਮੈਂ ਮਹਿਸੂਸ ਕਰਦਾ ਕਿ ਰਵਾਇਤੀ ਜਿਹੜੀਆਂ ਸਰਕਾਰਾਂ ਸੀ ਉਹ ਠੀਕ ਹੈ, ਕਹਿੰਦੀਆਂ ਤਾਂ ਬਹੁਤ ਕੁਛ ਅਸੀਂ ਬਠਿੰਡੇ ਵਾਸਤੇ ਬਹੁਤ ਕੀਤਾ, ਪਰ ਇਹ ਉਹਨਾਂ ਦੀ ਨਲਾਇਕੀ ਇਸ ਗੱਲ ਤੋਂ ਸਾਫ਼ ਸਪਸ਼ਟ ਹੁੰਦੀ ਹੈ ਕਿ ਉਹਨਾਂ ਨੇ ਸ਼ਹਿਰ ਦਾ ਜਿਹੜਾ ਆਉਣ ਵਾਲਾ ਭਵਿੱਖ ਹੈ ਉਸ ਵੱਲ ਗੌਰ ਨਹੀਂ ਕੀਤੀ, ਅਤੇ ਇਸ ਕਰਕੇ ਉਹਨਾਂ ਦੀ ਅਣਗਹਿਲੀ ਕਰਕੇ ਇਹ ਪ੍ਰੋਬਲਮ ਆਈ ਹੈ।
ਜਦੋਂ ਕਨਵਰਟ ਕਰੋਗੇ ਤਾਂ ਅਸੀਂ ਹੋਰ ਕੀ ਕਰੋਗੇ ਬਸ?
ਉਸ ਦਾ ਜੀ ਅਸੀਂ ਪਲੈਨਿੰਗ ਕਰ ਰਹੇ ਹਾਂ ਕਿ ਉਸ 'ਤੇ ਵੀ ਮਤਲਬ ਪਲੈਨਿੰਗ ਸਾਡੀ ਛੇ ਕੁ ਮਹੀਨਿਆਂ ਦੇ ਵਿੱਚ ਤਿਆਰ ਹੈ। ਕੱਲ੍ਹ ਅਸੀਂ ਵਿਜ਼ਿਟ ਕਰਕੇ ਆਏ ਹਾਂ। ਇਸ ਤੋਂ ਇਲਾਵਾ ਪਟੇਲ ਨਗਰ ਦੇ ਵਿੱਚ ਜੋ ਮੰਦਰ ਹੈ ਉੱਥੇ ਅਸੀਂ ਇੱਕ ਬਹੁਤ ਵਧੀਆ ਗੇਟ ਲਾ ਰਹੇ ਹਾਂ। ਉਸ ਦੇ ਨਾਲ ਹੀ ਗਊ ਕੈਚਰ ਜਿਹੜੇ ਹੈਗੇ ਆ, ਕਿਉਂਕਿ ਗਊਆਂ ਦੀ ਬਹੁਤ ਵੱਡੀ ਸਮੱਸਿਆ, ਸੁਸਾਇਟੀ ਵਾਲੇ ਸਾਡੇ ਕੋਲ ਆਏ ਸੀਗੇ, ਅਤੇ ਗਊ ਕੈਚਰ ਵੀ ਲਾ ਰਹੇ ਹਾਂ ਕਿਉਂਕਿ ਅਵਾਰਾ ਪਸ਼ੂ ਉੱਥੇ ਦਾਖਲ ਨਾ ਹੋਣ। ਅਤੇ ਆਉਣ ਵਾਲੇ ਤਿੰਨ ਚਾਰ ਮਹੀਨਿਆਂ ਦੇ ਵਿੱਚ ਜੋ ਅਠਾਰਾਂ ਏਕੜ ਸਾਡੀ ਸਕੀਮ ਆ ਉਸ ਦੀ ਵੀ ਸਾਰੀ ਪਲੈਨਿੰਗ ਜੀ ਕਰਕੇ ਜਿਹੜਾ ਹੈਗਾ ਉਸ ਨੂੰ ਸਕੀਮ ਨੂੰ ਵੀ ਅਸੀਂ ਨੇਪਰੇ ਚਾੜ੍ਹਨ ਦੇ ਲਈ ਸਾਡੀ ਪੂਰੀ ਕੋਸ਼ਿਸ਼ ਹੈ।
ਭੱਲਾ ਜੀ, ਇੱਕ ਥਰਮਲ ਪਲਾਂਟ ਦੀ ਜਗ੍ਹਾ ਜਿਹੜੀ ਹੈ ਉਹ ਬਹੁਤ ਲੰਮੇ ਸਮੇਂ ਤੋਂ ਪਈ ਆ, ਤੁਹਾਨੂੰ ਉਹ ਸ਼ਿਫਟ ਵੀ ਸ਼ਾਇਦ ਕੀਤੀ ਹੋਈ ਹੈ, ਤੇ ਉਹਦੀ ਇਹ ਇਸੇ ਤਰ੍ਹਾਂ ਹੀ ਪਈ ਰਹੂਗੀ ਜਾਂ ਕੋਈ ਕੋਈ ਨਵੀਂ ਪਲੈਨਿੰਗ ਬਣੀ ਹੈ ਜਾਂ ਬਣ ਰਹੀ ਹੈ?
ਹਾਂ, ਬੇਨਤੀ ਹੈ ਵੀ ਕੱਲ੍ਹ ਹੀ ਮੇਰੀ ਚੰਡੀਗੜ੍ਹ ਦਫ਼ਤਰ ਦੇ ਵਿੱਚ ਵੀ ਗੱਲ ਹੋਈ ਹੈ। ਅਸੀਂ ਸਮਰੱਥਾ ਰੱਖਦੇ ਹਾਂ ਕਿ P S P C L ਤੋਂ ਅਸੀਂ ਪੰਜਾਹ ਕਿੱਲੇ ਜਾਂ ਸੌ ਏਕੜ ਜ਼ਮੀਨ ਅਸੀਂ ਅਸੀਂ ਉਹਨਾਂ ਤੋਂ ਲੈ ਲਈਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ਹਿਰ ਉੱਧਰ ਤਰੱਕੀ ਹੋਣੀ ਹੈ। ਅਤੇ ਸਾਡੀ ਕੋਸ਼ਿਸ਼ ਹੈ, ਅਸੀਂ ਲੈਟਰ ਵੀ ਲਿਖ ਰਹੇ ਹਾਂ, ਕੱਲ੍ਹ ਹੀ ਐਸ ਸਾਹਿਬ ਦੀ ਡਿਊਟੀ ਲਾਈ ਹੈ ਵੀ ਉਹਨਾਂ ਨੂੰ ਲਿਖੋ ਵੀ ਸਾਨੂੰ ਸੌ ਏਕੜ ਜਿਹੜੀ ਜ਼ਮੀਨ ਆ ਉੱਥੇ ਦਿੱਤੀ ਜਾਵੇ। ਔਰ ਜਿਹੜੀ ਜ਼ਿਆਦਾ ਉੱਥੇ ਰਾਖ ਵਾਲਾ ਮਸਲਾ ਹੈ, ਕਿਉਂਕਿ ਰਾਖ ਚੱਕਣ ਨੂੰ ਵੀ ਜਦੋਂ ਮੁੱਖ ਮੰਤਰੀ ਸਾਹਿਬ ਆਏ ਸੀ ਉਹਨਾਂ ਦੇ ਨਾਲ ਚੰਡੀਗੜ੍ਹ ਤੋਂ ਜਿਹੜੇ ਅਧਿਕਾਰੀ ਆਏ ਸੀ, ਤਾਂ ਰਾਖ ਵਾਲਾ ਮਸਲਾ ਬਹੁਤ ਵੱਡਾ, ਕਿਉਂਕਿ ਰਾਖ ਜੇ ਲਗਾਤਾਰ ਉੱਥੇ ਟਰੱਕ ਲੱਗੇ ਰਹਿਣ ਤਾਂ ਘੱਟੋ ਘੱਟ ਵੀਹ ਪੱਚੀ ਸਾਲ ਰਾਖ ਉੱਥੋਂ ਚੱਕੀ ਨਹੀਂ ਜਾਂਦੀ। ਪਰ ਜਿਹੜਾ ਹੈਗਾ ਡੀ ਸੀ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜੀਆਂ ਸਾਡੀਆਂ ਝੀਲਾਂ ਹੈਗੀਆਂ ਉਹਨਾਂ ਦੀ ਪਲੈਨਿੰਗ ਵੀ ਹੋ ਰਹੀ ਹੈ। ਅਤੇ ਜਿਹੜੀ ਤੁਸੀਂ ਗੱਲ ਕੀਤੀ ਹੈ ਬਿਲਕੁਲ ਬਹੁਤ ਵਧੀਆ ਲੈਂਡ ਆ ਉਹ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਸਾਨੂੰ ਉਹ ਜਿਹੜੀ ਲੈਂਡ ਹੈ ਉਹ ਮਿਲ ਜੇ, ਝੀਲਾਂ ਦੇ ਆਪੋਜ਼ਿਟ ਅੱਗੇ ਜਾ ਕੇ ਮਿਲ ਜੇ ਐਨ ਐਫ ਐਲ ਪਾਸੇ, ਤਾਂ ਜੋ ਆਉਣ ਵਾਲੇ ਸਮੇਂ 'ਚ ਉੱਥੇ ਵੀ ਅਸੀਂ ਰਿਹਾਇਸ਼ੀ ਜਿਹੜੀ ਲੋਕਾਂ ਦੇ ਰਹਿਣ ਵਾਸਤੇ ਵਧੀਆ ਫਲੈਟਸ ਜਾਂ ਪਲਾਟਾਂ ਦਾ ਪ੍ਰਬੰਧ ਕਰ ਸਕੀਏ।
ਭੱਲਾ ਸਾਹਿਬ, ਜਿਹੜਾ ਤੁਸੀਂ ਗੱਲ ਕੀਤੀ ਹੈ ਵੀ ਪੰਜਾਹ ਪਰਸੈਂਟ ਤੁਸੀਂ ਦਿਓਗੇ ਲੋਕਾਂ ਨੂੰ ਲਾਟਰੀ ਰਾਹੀਂ, ਉਹਦੇ ਵਿੱਚ ਰਿਜ਼ਰਵੇਸ਼ਨ ਜਿਹੜੀ ਹੈ, ਪੁਰਾਣੇ ਜ਼ਮਾਨੇ 'ਚ ਰਿਜ਼ਰਵੇਸ਼ਨ ਹੁੰਦੀ ਸੀ, ਉਹ ਹੋਊਗੀ?
ਜੀ। ਹਾਂਜੀ। ਨਹੀਂ ਜੀ, ਪਹਿਲਾਂ ਸੀਗਾ ਜੀ, ਪਹਿਲਾਂ ਮੰਨ ਲਓ ਚੇਅਰਮੈਨ ਦਾ ਕੋਟਾ ਵੀ ਹੁੰਦਾ ਸੀਗਾ, ਸਾਡੇ ਮੁਲਾਜ਼ਮ ਉਹਨਾਂ ਦੇ ਕੋਟੇ ਵੀ ਹੁੰਦੇ ਸੀਗੇ, ਪਰ ਹੁਣ ਕੋਟਾ ਬਿਲਕੁਲ ਖਤਮ ਹੈ ਜੀ।
ਹਾਂ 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 ਬਿਲਕੁਲ।
ਸਾਰੇ ਜਿਹੜੇ ਸ਼ਹਿਰ ਨਿਵਾਸੀ ਹੈ, ਕੋਈ ਵੀ ਵਿਅਕਤੀ ਉਸ ਡਰਾ ਦੇ ਵਿੱਚ, ਸਕੀਮ ਦੇ ਵਿੱਚ ਹਿੱਸਾ ਲੈ ਸਕਦਾ।
ਤੇ ਜਿਹਦੀ ਕਿਸਮਤ ਹੋਈ ਤਕਰੀਬਨ ਡੇਢ ਸੌ।
ਭੱਲਾ ਸਾਹਿਬ, ਇਹ ਹਰ ਵਾਰੀ ਇਸੇ ਤਰ੍ਹਾਂ ਹੀ ਹੁੰਦਾ ਹੈ, ਲੇਕਿਨ ਬਹੁਤ ਸਾਰੇ ਲੋਕ ਨੇ ਜਿਹੜੇ ਖਾਸ ਕਰਕੇ ਪ੍ਰਾਪਰਟੀ ਦਾ ਕੰਮ ਕਰਦੇ ਨੇ, ਉਹੀ ਲੋਕ ਜਿਹੜੀਆਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਆਕਸ਼ਨ ਦੇ ਵਿੱਚ ਆਉਂਦੇ ਨੇ ਜਾਂ ਉਹੀ ਬਹਿੰਦੇ ਨੇ ਜਾਂ ਉਹ ਉਹਨਾਂ ਦੀਆਂ ਹੀ ਪਰਚੀਆਂ ਜ਼ਿਆਦਾ ਪਾਈਆਂ ਜਾਂਦੀਆਂ, ਉਹਨਾਂ ਨਿਕਲ ਜਾਂਦੇ ਨੇ ਅਤੇ ਉਹ ਗਾਂਹ ਦੀ ਗਾਂਹ ਵੇਚ ਕੇ ਆਪਦਾ ਮੁਨਾਫਾ ਖੱਟ ਕੇ ਤੁਰਦੇ ਹੁੰਦੇ ਨੇ। ਇਹਦੇ 'ਚ ਆਮ ਪਬਲਿਕ ਨੂੰ ਤਾਂ ਕੋਈ ਫਾਇਦਾ ਨਹੀਂ ਹੁੰਦਾ ਜੀ।
ਬੇਨਤੀ ਹੈ ਵੀ ਪਹਿਲੀ ਵਾਰੀ ਪੰਜਾਬ 'ਚ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ। ਮੇਰੇ ਨਾਲ ਬਹੁਤ ਸਾਰੇ ਲੋਕ ਸੰਪਰਕ ਕਰਦੇ ਆ, ਕਿਉਂਕਿ ਸ਼ਹਿਰ ਦੀ ਤਰੱਕੀ ਲਗਾਤਾਰ ਹੋ ਰਹੀ ਹੈ, ਉਹ ਜਿਹੜੀ ਲੋਕੇਸ਼ਨ ਆ ਬਹੁਤ ਵਧੀਆ ਹੈ। ਤੁਸੀਂ ਤੇ ਮੈਂ ਸਾਹਮਣੇ ਬੈਠੇ ਹਾਂ, ਤੁਹਾਡੀ ਹਾਜ਼ਰੀ 'ਚ ਸਾਰਾ ਕੁਝ ਹੋਣਾ।
ਨਹੀਂ, ਉਹ ਠੀਕ ਹੈ ਗੱਲ ਵੀ ਇੱਕ ਸਵਾਲ ਇਹ ਹੈ ਕਿ ਜਿਹੜੇ ਬੰਦੇ
ਹਾਂ, ਉਹ ਮੈਂ ਦੱਸਦਾ ਉਹਦਾ, ਹਾਂ ਮੈਂ ਦੱਸਦਾ, ਉਹ ਦੱਸਦਾ ਉਹ ਕੀ ਚੱਕਰ ਹੈ ਵੀ ਜਿਹੜਾ ਲੱਕੀ ਡਰਾ ਉਹਦੇ ਵਿੱਚ ਬਿਲਕੁਲ ਸਾਰਾ ਕੁਝ ਆਮ ਲੋਕ ਉਸ ਦੇ ਵਿੱਚ ਹਿੱਸਾ ਲੈਣ, ਕੋਈ ਚੱਕਰ ਨਹੀਂ। ਜਿਹੜੀ ਆਕਸ਼ਨ ਵਾਲੀ ਸਿਸਟਮ ਹੈ, ਆਕਸ਼ਨ ਵਾਲੇ ਦੇ ਵਿੱਚ ਕਿਉਂਕਿ ਇਹ ਪੰਜਾਬ ਲੈਵਲ 'ਤੇ ਸਿਸਟਮ ਬਣਿਆ। ਮੈਂ ਅਸੀਂ ਜਦੋਂ ਗਿਆਰਾਂ ਕਰੋੜ ਦੀ ਆਕਸ਼ਨ ਕਰਾਈ ਹੈ, ਇਸ ਗੱਲ ਦੇ ਨਾਲ ਮੈਂ ਤੁਹਾਡੇ ਨਾਲ ਸਹਿਮਤ ਹਾਂ। ਇਹ ਗੱਲ ਉੱਪਰਲੇ ਲੈਵਲ 'ਤੇ ਵੀ ਹੋਈ ਸੀਗੀ ਵੀ ਇਸ ਦਾ ਕੋਈ ਬਦਲਵਾਂ ਹੱਲ ਕੀਤਾ ਜਾਵੇ, ਗੁੰਝਲਦਾਰ ਪ੍ਰਣਾਲੀ ਹੈ, ਇਸ ਨੂੰ ਸੌਖਾ ਕੀਤਾ ਜਾਵੇ। ਪਰ ਗੱਲ ਇਹ ਹੈ ਵੀ ਇਹ ਜਿਹੜੀ ਆਕਸ਼ਨ ਦੀ ਪ੍ਰਣਾਲੀ ਬਣੀ ਵੀ ਹੈ, ਇਹ ਸਾਰੇ ਦੇਸ਼, ਸਾਰੇ ਪੰਜਾਬ ਦੇ ਪੰਜਾਬ ਲੈਵਲ 'ਤੇ ਹੈ। ਜਿਹੜੀ ਆਕਸ਼ਨ ਆਨਲਾਈਨ ਸਿਸਟਮ ਹੁੰਦਾ ਸਾਰਾ, ਸਾਨੂੰ ਵੀ ਨਹੀਂ ਪਤਾ ਹੁੰਦਾ ਵੀ ਬਲਵੀਰ ਸਿੰਘ ਨੇ ਜਾਂ ਰਘਵੀਰ ਸਿੰਘ ਨੇ ਜਾਂ ਗੁਰਚਰਨ ਸਿੰਘ ਨੇ, ਕਿਉਂਕਿ ਉੱਥੇ ਤੁਹਾਡੇ ਨਾਂ 'ਤੇ ਕੋਡ ਆ ਜਾਂਦਾ ਐਪਲ, ਬਨਾਨਾ, ਗ੍ਰੇਪਸ, ਅਤੇ ਜਦੋਂ ਆਕਸ਼ਨ ਹੋ ਜਾਂਦੀ ਹੈ ਉਸ ਤੋਂ ਬਾਅਦ ਪਤਾ ਲੱਗਦਾ ਵੀ ਪਲਾਟ ਇਹ ਕਿਹਨੂੰ ਮਿਲਿਆ। ਸੋ ਇਸ ਕਰਕੇ ਲਿਟੀਗੇਸ਼ਨ ਤੋਂ ਬਚਣ ਵਾਸਤੇ ਸਰਕਾਰ ਨੇ ਇਹ ਪਲਾਨ ਕੀਤਾ ਵਾ। ਪਰ ਮੈਂ ਤੁਹਾਡੇ ਨਾਲ ਪ੍ਰੋਮਿਸ ਕਰਦਾ, ਅਸੀਂ ਇਸ ਸੰਬੰਧ ਸਾਨੂੰ ਕੋਈ ਇੱਥੇ ਕੈਂਪ ਲਾਉਣਾ ਪਵੇ, ਇੱਥੇ ਸਾਨੂੰ ਦਸ ਕੰਪਿਊਟਰ ਵਾਲੇ ਬਿਠਾਉਣੇ ਪੈਣ, ਜੇ ਅਸੀਂ ਲੋਕਾਂ ਨੂੰ ਸੁਵਿਧਾ ਪ੍ਰਦਾਨ ਕਰਾਂਗੇ ਵੀ ਵੱਧ ਤੋਂ ਵੱਧ ਆਮ ਲੋਕ ਆਪਦੇ ਡਾਕੂਮੈਂਟਸ ਉਹਨਾਂ ਨੂੰ ਦੇਣ ਅਤੇ ਉਹਨਾਂ ਦੀ ਰਜਿਸਟ੍ਰੇਸ਼ਨ ਅਸੀਂ ਕਰੀਏ, ਤਾਂ ਜੋ ਜੇ ਕੋਈ ਉੱਥੇ ਪਲਾਟ ਆਕਸ਼ਨ ਦੇ ਵਿੱਚ ਲੈਣਾ ਚਾਹੁੰਦਾ ਉਹਨੂੰ ਸਮਝਾਵਾਂਗੇ ਵੀ, ਅਸੀਂ ਸਮਝਾਵਾਂਗੇ। ਆਹ ਸਾਡੇ ਬਰਾੜ ਸਾਹਿਬ ਬੈਠੇ ਨੇ, ਇਹਨਾਂ ਨੇ ਆਕਸ਼ਨ ਹਿੱਸਾ ਲਿਆ ਸੀ, ਇਹ ਲੈਕਚਰਾਰ ਨੇ, ਇਹਨਾਂ ਤੋਂ ਵੀ ਆਕਸ਼ਨ ਸਿਰੇ ਲੱਗੀ ਨਹੀਂ, ਇਹਨਾਂ ਤੋਂ ਜ਼ੀਰੋ ਗਲਤ ਨੱਪੀ ਗਈ ਅਤੇ ਇਹ ਆਕਸ਼ਨ ਦੇ ਵਿੱਚ ਫੇਲ ਹੋ ਗਈ। ਸੋ ਕਿਉਂਕਿ ਕਲੋਨੀ ਦਾ ਮਸਲਾ ਹੈ, ਅਸੀਂ ਤੁਹਾਡੇ ਨਾਲ ਮੈਂ ਪ੍ਰੋਮਿਸ ਕਰਦਾ ਅਸੀਂ ਇੱਥੇ ਹੀ ਕੈਂਪ ਲਾਵਾਂਗੇ। ਜਿਹੜੇ ਬੰਦੇ ਆਕਸ਼ਨ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਆ, ਉਹਨਾਂ ਦੇ ਡਾਕੂਮੈਂਟਸ, ਉਹਨਾਂ ਦੇ ਕਾਗਜ਼ ਪੱਤਰ ਅਸੀਂ ਇੱਥੇ ਪੂਰੇ ਕਰਾਵਾਂਗੇ ਅਤੇ ਉਹਨਾਂ ਨੂੰ ਸਮਝਾਵਾਂਗੇ ਵੀ ਕਿਵੇਂ ਆਕਸ਼ਨ ਦੇ ਵਿੱਚ ਤੁਸੀਂ ਹਿੱਸਾ ਲੈਣਾ।
ਨਹੀਂ ਨਹੀਂ, ਭੱਲਾ
ਰੇਟ ਫਿਕਸ ਕਰ ਲਿਆ
सर, जो रेजिडेंशियल कॉलोनी बनाने जा रहे हैं, भगत सिंह रेजिडेंशियल कॉलोनी, ये लॉन्चिंग कब करने जा रहे हैं?
ਭੱਲਾ ਸਾਹਿਬ, ਇੱਕ ਮਿੰਟ।
क्योंकि आने वाले दिनों में कोड ऑफ कंडक्ट लग जाएगा।
ਸਨ नहीं नहीं, मैं मेरी बात सुनो, इसकी ਹਜੇ ਕੱਲ੍ਹ ਹੀ ਹਮੇਂ ਅਪਰੂਵਲ ਮਿਲੀ ਹੈ, ਠੀਕ ਹੈ।
जी। जी जी।
ਉਹ ਅੱਜ ਲੱਗਦਾ ਵੀ ਇਹ ਲੋਕ ਸਭਾ ਚੋਣਾਂ ਤੋਂ ਬਾਅਦ ਇਸ ਦੀ ਲਾਂਚ ਹੋਊਗੀ, ਵੱਡੀ ਸੰਭਾਵਨਾ। ਮਤਲਬ ਅਸੀਂ ਪਹਿਲਾਂ ਅਸੀਂ ਕਿਸੇ ਤਰ੍ਹਾਂ ਦੇ ਚੱਕਰ 'ਚ ਨਹੀਂ ਪੈਣਾ ਚਾਹੁੰਦੇ, ਕਿਉਂਕਿ ਪਹਿਲਾਂ ਹੀ ਸਾਡੇ ਜਿਵੇਂ ਤੁਸੀਂ ਫਲੈਟਸ ਦੀ ਗੱਲ ਕੀਤੀ ਹੈ ਵੀ ਉਹ ਕੋਰਟ ਕੇਸ ਹੋ ਗਿਆ। ਸੋ ਇਸ ਕਰਕੇ ਇਹ ਬਹੁਤ ਵਧੀਆ ਸਾਡੀ ਸਕੀਮ ਆ, ਅਸੀਂ ਇਸ ਸਕੀਮ ਨੂੰ ਸਹਿਜੇ ਸਹਿਜੇ ਵਧੀਆ ਢੰਗ ਦੇ ਨਾਲ ਅਸੀਂ ਇਸ ਨੂੰ ਕੰਪਲੀਟ ਕਰਨਾ ਚਾਹੁੰਦੇ ਹਾਂ। ਸੋ ਪੂਰੀ ਸੰਭਾਵਨਾ, ਜਿਵੇਂ ਤੁਸੀਂ ਗੱਲ ਕਹੀ ਸਹੀ ਕਹੀ ਹੈ, ਕਿਉਂਕਿ ਟੈਕਨੀਕਲਸ ਕਾਫੀ ਗੱਲਾਂ ਨੇ, ਇਹਦਾ ਹਜੇ ਨੋਟੀਫਿਕੇਸ਼ਨ ਹੋਣਾ ਜੀ, ਸੋ ਸਾਨੂੰ ਤਾਂ ਦਸ ਪੰਦਰਾਂ ਵੀਹ ਦਿਨ ਲੱਗ ਜਾਣੇ ਅਤੇ ਡਿਪਾਰਟਮੈਂਟ ਵੱਲੋਂ ਅਪਰੂਵਲ ਓਕੇ ਹੋ ਗਈ, ਠੀਕ ਹੈ। ਇਹਦੀ ਗਜ਼ਟ ਦੇ ਵਿੱਚ ਵੀ ਇਹ ਸ਼ਬਦ ਆ ਆਉਂਦਾ ਸਾਰਾ ਸਿਸਟਮ। ਇਸ ਕਰਕੇ ਮੈਨੂੰ ਲੱਗਦਾ ਵੀ ਲੋਕ ਸਭਾ ਚੋਣਾਂ ਤੋਂ ਬਾਅਦ ਇਹਦੀ ਜਿਹੜੀ
तो इसका यार्ड कितना स्केल यार्ड रहेगा?
ਇਹਦਾ ਇਹਦਾ ਰੇਟ ਫਿਕਸ
ਰੇਟ ਗਗਨ ਲਗਭਗ ਨਹੀਂ, ਲਗਭਗ ਜਿਹੜਾ ਇਹਦਾ ਹੋਊਗਾ ਰੇਟ ਤੇਰਾਂ ਚੌਦਾਂ ਹਜ਼ਾਰ ਰੁਪਈਆ ਹੋ ਸਕਦਾ।
ਸਟਾਰਟਿੰਗ ਹੈ।
ਹਾਂ ਹਾਂ
ਭੱਲਾ ਸਾਹਿਬ, ਤੁਹਾਡੀ ਜਿਹੜੀ ਹੈਗੀ ਹੈ ਪਾਰਟੀ, ਉਹ ਆਮ ਲੋਕਾਂ ਦੀ ਪਾਰਟੀ ਹੈ। ਜਿਹੜੀਆਂ ਯੋਜਨਾਵਾਂ ਬਣਾਈਆਂ ਜਾਂਦੀਆਂ, ਉਹ ਉੱਪਰੋਂ ਬਣਾਈਆਂ ਜਾਂਦੀਆਂ।
ਜੀ।
ਇੰਪਰੂਵਮੈਂਟ ਟਰਸਟ ਇੱਕ ਆਟੋਨੋਮਸ ਬਾਡੀ ਹੈ, ਤੁਸੀਂ ਆਪਣੇ ਲੈਵਲ ਤੇ ਫੈਸਲੇ ਕਰ ਸਕਦੇ ਹੋ।
ਜੀ। ਹੂੰ
ਘੱਟੋ ਘੱਟ ਤੁਸੀਂ ਸਟੇਟ ਲੈਵਲ ਦੇ ਉੱਤੇ ਇਹ ਪ੍ਰੈਸ਼ਰ ਬਿਲਡ ਤਾਂ ਕਰ ਹੀ ਸਕਦੇ ਹੋ ਕਿ ਜਿਹੜੇ ਆਮ ਲੋਕ ਹੈ, ਆਮ ਲੋਕ ਵੱਖ-ਵੱਖ ਵਰਗ ਹੈ, ਜਿਵੇਂ ਹੁਣ ਮਸਲਨ ਤੁਹਾਡੇ ਮੁਲਾਜ਼ਮ ਹੈ, ਜਿਹੜਾ ਬੰਦਾ ਤੁਹਾਡੇ ਕੋਲੇ ਭਰਤੀ ਹੋ ਗਿਆ, ਜ਼ਿੰਦਗੀ ਉਹਨੇ ਸਾਰੀ ਉੱਥੇ ਲਾਉਣੀ ਹੈ।
ਹੂੰ ਹੂੰ ਹੂੰ
ਇਹੋ ਜਿਹੀ ਬਾਡੀ ਰਿਜ਼ਰਵੇਸ਼ਨ ਹੈ, ਉਹ ਬਹੁਤ ਜ਼ਰੂਰੀ ਹੁੰਦੀ ਹੈ।
ਉਹ ਤਾਂ ਹੋਏਗੀ, ਸਾਰੀ ਰਿਜ਼ਰਵੇਸ਼ਨ ਤਾਂ ਖਤਮ ਨਹੀਂ ਕਰੀ ਕਰ ਨਹੀਂ
ਡੀਕਨਸਟਰਕਸ਼ਨ ਦੇ ਉਹਦੇ ਵਾਸਤੇ
ਖਤਮ ਹੈ ਗਗਨ, ਖਤਮ ਹੈ ਰਿਜ਼ਰਵੇਸ਼ਨ?
ਸਕਦੇ। ਨਹੀਂ ਨਹੀਂ, ਪੰਜਾਹ
ਹੈਗੀ ਹੈ ਜੀ।
ਕਿਹਦੇ ਕਿਹਦੇ ਨਾਂ ਤੇ ਹੈ?
ਪਰਸੈਂਟ ਪੰਜਾਹ ਪਰਸੈਂਟ ਰਿਜ਼ਰਵੇਸ਼ਨ ਹੋਊਗੀ।
ਹੈਗੀ ਹੈ ਸਰ।
ਨਹੀਂ, ਆਪਣਾ ਕੋਟਾ ਤਾਂ ਕੋਈ ਨਾ ਰਿਜ਼ਰਵ, ਜਿਵੇਂ ਆਪਣੇ ਸਟਾਫ ਦਾ ਜਾਂ ਹੋਰ ਚੇਅਰਮੈਨ।
ਹੈਗਾ ਹੈਗਾ ਗੌਰ
ਅੱਠ ਪਰਸੈਂਟ ਦੇ ਵਿੱਚ ਸਾਰਾ ਲੋਕਲ ਬੋਡੀ ਕਰਤਾ ਸਰ। ਪਹਿਲਾਂ ਇੰਡੀਵਿਜੂਅਲ ਟਰਸਟ ਹੁੰਦਾ ਸੀ,
ਅੱਛਾ
ਪੰਜਾਬ ਗੌਰਮੈਂਟ ਦਾ ਅੱਠ ਪਰਸੈਂਟ ਵਿੱਚ,
ਹੁਣ ਅੱਠ ਪਰਸੈਂਟ ਦੇ ਵਿੱਚ ਸਾਰੀ ਲੋਕਲ ਬੋਡੀ ਵਿੱਚ ਕਮੇਟੀਆਂ ਦੇ ਮੁਲਾਜ਼ਮ, ਨਗਰ ਨਿਗਮਾਂ ਦੇ, ਉਹ ਸਾਰੇ।
ਉਹ ਸਾਰੇ ਪਾਤੇ।
ਡੀ ਸੀ ਦੇ ਦਫ਼ਤਰ ਦੇ ਸਾਰੇ ਦਫ਼ਤਰਾਂ ਦੇ ਵਿੱਚ ਟੀਚਰ ਵੀ ਵਿੱਚ ਹੈ, ਸਭ ਕੁਝ।
ਅੱਛਾ ਅੱਛਾ ਅੱਛਾ, ਮੁਲਾਜ਼ਮਾਂ ਦੇ। ਹੋਰ ਦੱਸੋ।
ਇੱਕ ਉਹ ਜਿਹੜਾ ਸੀ ਤੁਹਾਡਾ ਆਪਣਾ ਰਿੰਗ ਰੋਡ ਵਨ ਦੇ ਉੱਤੇ ਤੁਹਾਡਾ ਪੁਲ ਬਣਨਾ ਸੀ, ਉਹਦੀ ਕੀ ਕੀ ਪੋਜੀਸ਼ਨ ਹੈ?
ਅੱਛਾ ਭੱਲਾ ਜੀ।
ਉਹ ਪੁਲ ਸਾਡੇ ਕੋਲ ਨਹੀਂ, ਕਿਉਂਕਿ ਸਾਡੀ ਸਾਡੀ ਜਿਹੜੀ ਆਪਣੀ ਰਿੰਗ ਰੋਡ ਤਕਰੀਬਨ ਇੱਥੋਂ ਥਾਣੇ ਤੋਂ ਸ਼ੁਰੂ ਹੋ ਕੇ ਅਤੇ ਮੰਦਰ ਤੱਕ ਖਤਮ ਹੋ ਜਾਂਦੀ ਹੈ,
ਆਹ ਰੇਲਵੇ। ਹਾਂਜੀ ਹਾਂਜੀ
ਨਹੀਂ ਸਰ, ਥੋੜਾ ਅੱਗੇ ਜਾ ਕੇ।
ਥੋੜ੍ਹਾ ਅੱਗੇ ਜਾ ਕੇ।
ਹਾਂਜੀ
ਹਾਂ, ਸਾਡਾ ਬਸ ਸਾਡੇ ਕੋਲ ਜਿਹੜਾ ਸਟਰਕਚਰ ਖੜ੍ਹਾ ਹੈ ਉਹਨੂੰ ਅਸੀਂ ਰਿਮੂਵ ਕਰਨਾ, ਉਹ ਰਿਸਪੋਂਸ
ਹਾਂਜੀ। ਨਹੀਂ, ਉਹ ਠੀਕ ਹੈ ਤੁਹਾਡੀ ਗੱਲ, ਮਤਲਬ ਵੈਸੇ ਤੁਹਾਡੇ ਕੋਲ ਜਾਣਕਾਰੀ ਤਾਂ ਆ ਗਈ ਨਹੀਂ ਵੀ ਕਦੋਂ ਤੱਕ ਤਿਆਰ ਕਰ ਦਿਓਗੇ ਉਹ ਰੇਲਵੇ ਵਾਲੇ?
ਉਹ ਤਾਂ ਉਹ ਤਾਂ ਸਰ ਉਹਦੀ ਓਪਨ ਹੋਣ ਵਾਸਤੇ ਉਹ ਹੋ ਇਹ ਤਾਂ ਜਿਹੜਾ ਪ੍ਰੋਜੈਕਟ ਆ ਹੋ ਸਕਦਾ ਲੋਕ ਸਭਾ ਚੋਣਾਂ ਤੋਂ ਹੀ ਪਹਿਲਾਂ ਹੀ ਹੋ ਜੇ ਕੰਮ, ਜਿਹੜੇ ਹਿਸਾਬ ਨਾਲ ਡੀ ਸੀ ਸਾਹਿਬ ਸਰਕਾਰ ਲੱਗੀ ਵੀ ਹੈ, ਹੋ ਸਕਦਾ ਇਹ ਪੰਜ ਸੱਤ ਦਿਨਾਂ ਦੇ ਵਿੱਚ ਇਹਦਾ ਮਤਲਬ ਕੰਮ ਹੋ ਜੇ ਰਿੰਗ ਰੋਡ ਦਾ।
ਭੱਲਾ ਜੀ, ਅ, ਲੋਕ ਸਭਾ ਚੋਣਾਂ ਆ ਰਹੀਆਂ, ਤੁਸੀਂ ਅ, ਹੈ ਹੋ ਉਮੀਦਵਾਰ?
ਨਹੀਂ ਜੀ ਮਹਾਰਾਜ, ਮੈਂ ਤਾਂ ਨਹੀਂ ਨਹੀਂ ਨਹੀਂ,
ਲਿਖਿਆ ਤਾਂ ਹੈ ਇਹਨਾਂ ਨੇ, ਮੰਗ ਤਾਂ
ਨਹੀਂ ਨਹੀਂ
ਗੱਲ ਇਹ ਹੈ ਵੀ ਗੱਲ ਇਹ ਹੈ ਮੇਰੇ ਕੋਲ ਪਹਿਲਾਂ ਪਾਰਟੀ ਦੀਆਂ ਬੜੀਆਂ ਅਹਿਮ ਪੋਸਟਾਂ ਨੇ, ਇੰਪਰੂਵਮੈਂਟ ਟਰਸਟ ਬਠਿੰਡਾ ਜ਼ਿਲ੍ਹਾ ਪ੍ਰਧਾਨ, ਹਲਕਾ ਇੰਚਾਰਜ ਨੂੰ ਲਾਇਆ ਵਾ, ਹਰਿਆਣੇ ਦੇ ਵਿੱਚ ਨਰਨੌਦ ਦੇ ਵਿੱਚ, ਬਠਿੰਡਾ ਦਿਹਾਤੀ ਵੀ ਲਗਭਗ ਮੈਂ ਹੀ ਕਵਰ ਕਰਦਾ ਸਾਰਾ।
ਕਰਦੇ ਆ ਇਹ।
ਸੋ ਇਸ ਕਰਕੇ ਪਹਿਲਾਂ ਜਿਹੜੇ ਅਹੁਦੇ ਮਿਲੇ ਆ ਅਖਬਾਰ 'ਚ ਹੀ ਪਤਾ ਲੱਗਦਾ। ਸੋ ਨਾ ਪਾਰਟੀ ਨੇ ਮੇਰੇ 'ਤੇ ਬਹੁਤ ਮਾਣ ਸਨਮਾਨ ਮੈਨੂੰ ਮਿਲਿਆ, ਮਾਨ ਸਾਹਿਬ ਬਹੁਤ ਪਿਆਰ ਦਿੰਦੇ ਨੇ, ਕੇਜਰੀਵਾਲ ਸਾਹਿਬ ਬਹੁਤ ਪਿਆਰ ਕਰਦੇ ਆ, ਸੰਦੀਪ ਪਾਠਕ ਜੀ ਬੜੇ ਦਿਲ ਦੇ ਕਰੀਬ ਹੈ। ਸੋ ਕਦੇ ਸੋਚਿਆ ਨਹੀਂ ਪਾਰਟੀ ਤੋਂ ਕੋਈ ਚੀਜ਼ ਮੰਗ ਕੇ ਲੈਣੀ ਹੈ, ਜੋ ਪਾਰਟੀ ਦਾ ਫੈਸਲਾ ਸਿਰੇ ਮੱਥੇ ਖਿੜੇ ਮੱਥੇ ਪ੍ਰਵਾਨ ਹੈ ਅਤੇ ਪਾਰਟੀ ਦਾ ਧੰਨਵਾਦ ਕਰਦੇ ਹਾਂ ਜਿਹਨੇ ਇੱਕ ਆਮ ਪਰਿਵਾਰ ਦੇ ਜਿਹੜਾ ਵਿਅਕਤੀ ਨੂੰ ਇੰਨਾ ਮਾਣ ਸਨਮਾਨ ਦਿੱਤਾ। ਸੋ
ਨਹੀਂ, ਜੇ ਤੁਹਾਡੇ ਵਰਗਾ ਬੰਦਾ ਪਾਰਲੀਮੈਂਟ 'ਚ ਪਹੁੰਚ ਜੇ ਤਾਂ ਫਿਰ ਗੱਲ ਚੰਗੀ ਨਹੀਂ।
ਭੱਲਾ ਸਾਹਿਬ, ਇੱਕ ਇੱਕ ਭੱਲਾ ਸਾਹਿਬ
ਚਲੋ ਸਾਹਿਬ, ਪਰ ਇਹ ਮੇਰੇ ਵੱਸ ਦੀ ਗੱਲ ਹੈ ਨਹੀਂ ਜੀ ਤਾਂ।
ਨਹੀਂ ਹੁੰਦਾ, ਟਰਾਈ ਤਾਂ ਕਰੋ।
ਭੱਲਾ ਸਾਹਿਬ, ਮਲੋਟ ਰੋਡ ਦੇ ਉੱਪਰ P S P C L ਦਾ ਜਿਹੜਾ ਖਾਸ ਕਰਕੇ ਸੱਜੇ ਪਾਸੇ ਦਾ ਏਰੀਆ ਜਿਹੜਾ ਡਿਵੈਲਪ ਹੋਇਆ ਹੋਇਆ, ਉਹਦਾ ਰੌਲਾ ਚੱਲ ਰਿਹਾ ਹੈ।
ਹਾਂ, ਸੱਜੇ ਪਾਸੇ ਦਾ, ਹਾਂਜੀ ਹਾਂਜੀ। ਹੂੰ
ਕੀ ਸਰਕਾਰ, ਤੁਸੀਂ ਸਰਕਾਰ ਦਾ ਇੱਕ ਅੰਗ ਹੋ ਅਤੇ ਡੀ ਸੀ ਨੇ ਲਿਖ ਕੇ ਵੀ ਉਸ ਦੇ ਬਾਰੇ ਭੇਜਿਆ, ਤਾਂ ਕੀ ਉਸ ਦੇ ਵਿੱਚ ਹੋ ਰਿਹਾ ਜੀ?
ਹੂੰ ਹੂੰ
ਕਿਉਂਕਿ ਉਸ 'ਚ ਕਾਫੀ ਜਿਹੜੀ ਹੈ ਜ਼ਮੀਨ ਲੋਕਾਂ ਨੇ ਰੋਕ ਲਈ ਹੈ P S P C L ਦੀ।
ਉਹਦੇ ਵਿੱਚ ਜੀ ਮੈਂ ਨਿੱਜੀ ਤੌਰ 'ਤੇ ਜਾ ਕੇ ਵਿਜ਼ਿਟ ਵੀ ਕਰਕੇ ਆਇਆ। ਤੁਸੀਂ ਉਸ ਏਰੀਏ ਦੀ ਗੱਲ ਕਰ ਜਿਹੜਾ ਪੁਲ ਦੇ ਥੱਲੇ ਤਾਰਾਂ ਵਾਲਾ?
ਜਿਹੜੀ ਇਨਕਰੋਚਮੈਂਟ ਹੈ ਸਾਰੀ ਜੀ।
ਸਾਰਾ ਸਾਰਾ ਅਖੀਰ
ਹਾਂ, ਉਹ ਉਹੀ ਦੱਸ ਦਿੰਦਾ, ਉਹ ਉਹਦੇ 'ਚ ਨਜਾਇਜ਼ ਕਬਜ਼ੇ ਬਹੁਤ ਹੋਏ ਵੇ ਆ ਜੀ। ਸੋ ਨਿਸ਼ਾਨਦੇਹੀ ਕਰਾਉਣ ਵਾਸਤੇ ਅਸੀਂ ਨਿੱਜੀ ਤੌਰ 'ਤੇ ਉੱਤੇ ਵਿਜ਼ਿਟ ਕਰਦੇ ਰਹੇ ਹਾਂ ਅਤੇ ਉਹਦਾ ਵੱਡਾ ਕਾਰਨ ਵੀਰਾ ਜੀ, ਤੁਸੀਂ ਇਹ ਨਾ ਫਿਰ ਕਹੋਗੇ ਵੀ ਸਿਆਸੀ ਬੰਦਾ ਸਿਆਸੀ ਗੱਲ ਕਰਦਾ। ਪਿਛਲੀਆਂ ਸਰਕਾਰਾਂ ਦਾ ਕੋਈ ਧਿਆਨ ਨਹੀਂ ਸੀ, ਉਹਨਾਂ ਦਾ ਧਿਆਨ ਸਾਰੇ ਕਬਜ਼ਿਆਂ ਵਾਲੇ ਪਾਸੇ, ਪਲਾਟਾਂ ਵਾਲੇ ਪਾਸੇ, ਝੂਠੇ ਪਰਚਿਆਂ ਵਾਲੇ ਪਾਸੇ ਸੀਗਾ ਅਤੇ ਅਸੀਂ ਬੜੀ ਕੋਸ਼ਿਸ਼ ਕੀਤੀ ਵੀ ਉਸ ਥਾਂ ਦੀ ਜਾ ਕੇ ਉਹਨੂੰ ਕੋਈ ਕਰੀਏ, ਪਰ ਆਹ ਨਜਾਇਜ਼ ਕਬਜ਼ੇ ਜਿਹੜੇ ਹੈਗੇ ਆ ਉਹ ਵੱਡਾ ਕਾਰਨ ਬਣੇ ਨੇ। ਜਿਹੜੀ ਸੜਕ ਹੈ, ਅਧਿਕਾਰੀ ਇਹ ਵੀ ਦੱਸਦੇ ਆ ਵੀ ਸੜਕ ਹੀ ਗਲਤ ਥਾਂ 'ਤੇ ਬਣੀ ਵੀ ਹੈ। ਸੋ ਇਸ ਕਰਕੇ ਇਸ ਸੰਬੰਧੀ ਜਿਹੜੀ ਸਾਰੀ ਜਾਂਚ ਪੜਤਾਲ ਆ ਉਹ ਚੱਲ ਰਹੀ ਹੈ।
ਕਦੋਂ ਕੁ ਤੱਕ ਮੁਕੰਮਲ ਹੋਊ ਇਹ?
ਉਹ ਨਾ ਆਪਣੇ ਜਿਹੜੇ ਤਹਿਸੀਲਦਾਰ ਜਿਹਨਾਂ ਕੋਲ ਜਾਂਚ ਸੀ, ਉਹਨਾਂ ਦੀ ਪ੍ਰਮੋਸ਼ਨ ਹੋ ਗਈ, ਗੋਲਡੀ ਪ੍ਰਮੋਟ ਹੋ ਗਏ ਅਤੇ ਉਹਨਾਂ ਦੇ ਥਾਂ ਨਵੇਂ ਆਏ ਆ। ਹੁਣ ਲੋਕ ਸਭਾ ਚੋਣਾਂ ਕਰਕੇ ਸਾਰੇ ਅਧਿਕਾਰੀਆਂ ਦਾ ਰੱਦੋ ਬਦਲ ਹੋ ਗਿਆ। ਮੈਨੂੰ ਐਂ ਲੱਗਦਾ ਵੀ ਇਹ ਕੰਮ ਵੀ ਅਧਿਕਾਰੀਆਂ ਦੀ ਰੱਦੋ ਬਦਲ ਹੋਣ ਕਰਕੇ ਜਿਹੜੇ ਪੁਰਾਣੇ ਆਉਣਗੇ, ਲੋਕ ਸਭਾ ਚੋਣਾਂ ਤੋਂ ਬਾਅਦ ਹੀ ਇਸ ਪਾਸੇ ਨੂੰ ਗੱਲ ਜਿਹੜੀ ਤੁਰਨੀ ਹੈ।
ਤੇ ਜਿਹੜੀ ਥਰਮਲ ਕਲੋਨੀ ਆ, ਉਹਦੇ ਵਿੱਚ ਵੀ ਤੁਹਾਡਾ ਚੱਲ ਰਿਹਾ ਸੀਗਾ ਕਿ ਵੀ ਉਸ ਨੂੰ ਜਿਹੜਾ ਡਿਵੈਲਪ ਕੀਤਾ ਜਾਵੇ, ਉੱਥੇ ਕੋਈ ਪ੍ਰੋਜੈਕਟ ਲਿਆਂਦੇ ਜਾਣ ਜਾਂ ਉਹਨੂੰ, ਕਿਉਂਕਿ ਨਾ ਤਾਂ ਉਹ ਕਿਸੇ ਗਿਣਤੀ ਮਿੰਤੀ 'ਚ ਨਹੀਂ ਹਜੇ ਤੱਕ ਹੈਗੀ।
ਹੂੰ ਅਸੀਂ ਤਾਂ ਤੁਹਾਨੂੰ ਪਹਿਲਾਂ ਕਿਹਾ ਵੀ ਸਾਡੇ ਕੋਲ ਪੈਸੇ ਹੈਗੇ ਆ। ਜਿਵੇਂ ਢਿੱਲੋਂ ਸਾਹਿਬ ਨੇ ਗੱਲ ਕੀਤੀ, ਮੇਰੀ ਕੋਸ਼ਿਸ਼ ਹੈ, ਕਿਉਂਕਿ ਅਸੀਂ ਸਮਾਜ ਸੇਵੀ ਬੰਦੇ ਹਾਂ, ਕਲੱਬਾਂ 'ਚ ਕੰਮ ਕੀਤਾ, ਵੀ ਜਿਹੜੇ ਆਮ ਪਰਿਵਾਰ ਨੇ ਉਹਨਾਂ ਨੂੰ ਵੱਧ ਤੋਂ ਵੱਧ ਘਰ ਸਸਤੇ ਰੇਟਾਂ 'ਤੇ ਮੁਹੱਈਆ ਕਰਵਾਏ ਜਾਣ, ਮੇਰੀ ਸੋਚ ਦਾ ਹਿੱਸਾ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ P S P C L, ਕਿਉਂਕਿ ਜ਼ਮੀਨ ਅਕਵਾਇਰ ਕਰਨ ਵਾਲਾ ਸਿਸਟਮ ਖਤਮ ਹੋ ਗਿਆ, ਧੱਕੇ ਨਾਲ ਅਸੀਂ ਅਕਵਾਇਰ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ।
ਪੀ ਐਸ ਪੀ ਸੀ ਕੋਲ ਜ਼ਮੀਨ ਪਈ ਹੈ, ਜੇ ਮਤਲਬ ਸਾਨੂੰ ਉਹ ਜਿਵੇਂ ਪਹਿਲਾਂ ਉਹਦਾ ਰੇਟ ਲਗਭਗ ਪੰਜਾਹ ਕੁ ਲੱਖ ਰੁਪਏ ਤੈਅ ਹੋਇਆ ਸੀਗਾ, ਠੀਕ ਹੈ, ਪੰਜਾਹ ਲੱਖ ਰੁਪਈਆ, ਚਾਲੀ ਲੱਖ ਰੁਪਈਆ, ਸੱਠ ਲੱਖ ਰੁਪਈਆ ਸਾਨੂੰ ਦੇਣ ਵਾਸਤੇ ਕੋਈ ਪ੍ਰੋਬਲਮ ਨਹੀਂ। ਅਸੀਂ ਜ਼ਮੀਨ ਅਕਵਾਇਰ ਕਰਨ ਵਾਸਤੇ ਕੋਸ਼ਿਸ਼ਾਂ ਕਰ ਰਹੇ ਹਾਂ। ਸਾਡੀ ਕੋਸ਼ਿਸ਼ ਪਿੱਛੇ ਸਾਡੀ ਸੋਚ ਇਹੀ ਹੈ ਵੀ ਕਿਉਂਕਿ ਵਾਜਬ ਰੇਟ 'ਤੇ ਸਾਨੂੰ ਜ਼ਮੀਨ ਮਿਲ ਰਹੀ ਹੈ, ਜੇ ਸਾਨੂੰ ਡਿਵੈਲਪ ਕਰਾਂਗੇ ਤਾਂ ਵਾਜਬ ਰੇਟ ਉਹਦਾ ਤੈਅ ਕਰਕੇ ਆਮ ਲੋਕਾਂ ਨੂੰ ਫਲੈਟਸ, ਪਲਾਟਸ ਆ ਜਿਹੜੇ ਉਹ ਦਿੱਤੇ ਜਾਣ। ਸਾਡੀ ਇਹ ਸੋਚ ਦਾ ਹਿੱਸਾ ਹੈ। ਅਸੀਂ ਉਸ 'ਤੇ ਜਿਹੜਾ ਵਰਕ ਆ, ਇੰਪਰੂਵਮੈਂਟ ਟਰਸਟ ਕੰਮ ਕਰ ਰਿਹਾ।
ਬਲੂ ਫੋਕਸ ਤੋਂ ਕਲੀਅਰ ਕਰਦੇ ਇੱਕ ਵਾਰੀ, ਬਲੂ ਫੋਕਸ ਦਾ।
ਹਾਂਜੀ, ਆ ਬਲੂ ਫੋਕਸ ਦਾ ਜੀ ਸਾਰਾ ਲੇਆਊਟ ਬਣ ਗਿਆ, ਨਕਸ਼ਾ ਤਿਆਰ ਹੋ ਗਿਆ, ਸਾਡੇ ਵੱਲੋਂ ਟਰਸਟ ਵੱਲੋਂ ਸਾਰਾ ਮੁਕੰਮਲ ਕਰ ਦਿੱਤਾ ਗਿਆ ਅਤੇ ਚੰਡੀਗੜ੍ਹ ਭੇਜਿਆ ਵਾ।
ਠੀਕ ਹੈ ਜੀ।
ਕੱਲ੍ਹ ਹੀ ਸਾਡੇ ਹੈਗੇ ਆ ਐਸ ਟੀ ਪੀ ਮੈਡਮ, ਉਹਨਾਂ ਨਾਲ ਗੱਲ ਹੋਈ ਸੀ। ਉਹ ਕਹਿੰਦੇ ਵੀ ਕਿਉਂਕਿ ਡੇਅਰੀ ਸਕੀਮ ਸਾਡੀ ਜਦੋਂ ਓਕੇ ਹੋ ਗਈ ਤਾਂ ਉਸ ਤੋਂ ਬਾਅਦ ਉਹ ਕਹਿੰਦੇ ਪੰਜ ਚਾਰ ਦਿਨਾਂ ਤੁਹਾਡਾ ਆਹ ਪ੍ਰੋਜੈਕਟ ਵੀ ਜਿਹੜਾ ਹੈਗਾ ਉਸ ਨੂੰ ਮੁਕੰਮਲ ਕਰ ਦਿੱਤਾ ਜਾਊਗਾ ਅਤੇ ਉਹ ਥਾਂ ਜਿਹੜੀ ਪਈ ਹੈ, ਖਾਲੀ ਪਈ ਆ, ਕੈ ਕੀਮਤੀ ਜਗ੍ਹਾ, ਉਹ ਵੀ ਸ਼ਹਿਰ ਦੀ ਸੁੰਦਰਤਾ ਦੇ ਵਿੱਚ ਆਉਣ ਵਾਲੇ ਦਿਨਾਂ ਵਿੱਚ ਵਾਧਾ ਕਰੂਗੀ।
ਉਹ ਕਿੰਨੀ ਜਗ੍ਹਾ ਜੀ ਉਹ?
ਚਾਰ ਏਕੜ ਲਗਭਗ।
ਚਾਰ।
ਹਾਂਜੀ,
ਤੇ ਉਹਦੇ ਨਾਲ ਵੀ ਜਿਹੜੀ ਖਾਸ ਕਰਕੇ ਜਿੱਥੇ ਸੀਵਰੇਜ ਬੋਰਡ ਦਾ ਦਫ਼ਤਰ ਹੈ, ਉਹ ਵੀ ਸਾਰਾ ਖਾਲੀ ਕਰਾਇਆ ਜਾ ਰਿਹਾ ਕਿ ਉਹਨੂੰ
ਹਾਂ, ਉਹ ਉਹ ਸਾਡੇ ਕੋਲੇ, ਅਸੀਂ ਸਾਡੇ ਅਧਿਕਾਰ ਖੇਤਰ 'ਚ ਨਹੀਂ, ਸਾਡੇ ਕੋਲੇ ਬਲੂ ਫੋਕਸ ਵਾਲਾ ਥਾਂ ਹੀ ਹੈ।
ਨਹੀਂ, ਕਾਰਪੋਰੇਸ਼ਨ ਕਰਾ ਰਹੀ ਹੈ ਕਿ ਵੀ ਉਹਨੂੰ ਰੋਜ਼ ਗਾਰਡਨ ਬਣਾਇਆ ਜਾਵੇ ਹੋਰ ਉਹਦਾ ਇੱਕ ਹਿੱਸਾ,
ਕਾਰਪੋਰੇਸ਼ਨ ਕੋਲੇ। ਹਾਂ, ਕਾਰਪੋਰੇਸ਼ਨ ਉੱਥੇ ਕੰਮ ਕਰ ਰਹੀ ਹੈ ਉੱਥੇ।
ਉਹ ਸੱਤ ਕੁ ਕਰੋੜ ਰੁਪਈਏ ਦਾ ਕੋਈ ਪ੍ਰੋਜੈਕਟ ਉੱਥੇ।
ਹਾਂਜੀ,
ਚਲੋ।
ਹੋਰ ਜੀ, ਚਲੋ ਜੀ ਆਇਆਂ ਨੂੰ ਜੀ, thank you.
Kidzee best pre school open ਹੋ ਗਿਆ ਹੈ ਆਪਣੇ ਸ਼ਹਿਰ ਤਲਵੰਡੀ ਸਾਬੋ 'ਚ। ਆਪਣੇ ਬੱਚਿਆਂ ਨੂੰ ਦੇਵੋ ਬੈਸਟ ਪ੍ਰੀ ਸਕੂਲ 'ਚ ਸਿੱਖਣ ਦਾ, ਖੇਡਣ ਦਾ ਅਤੇ ਬੇਸਿਕ ਆਫ ਐਜੂਕੇਸ਼ਨ ਨੂੰ ਇਨੋਵੇਟਿਵ ਤਰੀਕੇ ਨਾਲ ਯਾਦ ਕਰਨ ਦੀ ਕਾਬਲੀਅਤ ਵਾਲੇ ਕਰਿਕੂਲਮ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰੋ। ਕਿਡਜ਼ੀ ਹੁਣ ਤਲਵੰਡੀ ਸਾਬੋ ਵਿਖੇ।